ਇਹ ਬਈ ਇੱਕ ਲੱਖ ਗਿਆਰਾਂ ਹਜ਼ਾਰ ਰੁਪਏ ਦੀ ਕਾਰ ਦਵਾਂਗੇ ਇੱਕੋ ਰੇਟ।
ਸਗਨ ਸਕੀਮ ਗੱਡੀ ਦੇ ਨਾਲ ਇੱਕ ਲੱਖ ਗਿਆਰਾਂ ਹਜ਼ਾਰ ਦੇ।
ਇਹ ਲੱਕੀ ਲੱਕੀ ਕਾਰ, ਲੱਕੀ ਰੇਟ, ਜਿਹੜਾ ਬੰਦਾ ਲੈ ਜੂ ਨਜ਼ਾਰੇ ਹੀ ਲਊ, ਬੜੀ ਲੱਕੀ ਕਾਰ ਆ ਇਹ।
ਅੱਛਾ, ਇੱਕ ਲੱਖ ਗਿਆਰਾਂ ਦੀ।
ਹਾਂ, ਇਹ ਤਾਂ ਅਸੀਂ ਕਈ, ਇਹ ਤਾਂ ਦੋ ਤਿੰਨ ਵਾਰੀ ਗਾਹਕ ਆਏ ਆ, ਦੋ ਦੋ ਹਜ਼ਾਰ ਪਿੱਛੇ ਰਹਿ ਗਈ, ਅਸੀਂ ਜਾਣ ਕੇ ਨਹੀਂ ਦਿੰਦੇ ਵੀ ਜਾ ਯਾਰ।
ਅੱਛਾ, ਬਾਈ ਨੇ ਸਿੱਧੀ ਖੁੱਲਾ ਚੈਲੰਜ ਕਰਤਾ, ਭਾਵੇਂ ਦਾ ਕਹਿੰਦਾ ਬਾਈ ਉਹਨਾਂ ਦਾ ਯਕੀਨ ਕਰ ਲਓ, ਜੇ ਤੁਹਾਨੂੰ ਇੱਕ ਜਾਂ ਦੋ ਪਰਸੈਂਟ ਡਾਊਟ ਹੈ ਬਾਈ ਗੱਡੀ ਕਿਤੇ ਮਰਜ਼ੀ ਚੈੱਕ ਕਰਾ ਲਓ, ਉਸ ਤੋਂ ਬਾਅਦ ਡੀਲ ਕਰ ਲਿਓ।
ਬਿਲਕੁਲ ਬਾਈ ਜੀ, ਬਿਲਕੁਲ ਜੀ, ਬਿਲਕੁਲ ਬਾਈ ਜੀ। ਉਦੋਂ ਬਾਅਦ
ਤੇ ਕਿੰਨੇ ਦੇ? ਦੋ ਹਜ਼ਾਰ ਵੀਹ ਫਸਟ ਓਨਰ ਵੀਰੇ, scarpio black, ਤੁਹਾਨੂੰ ਪਤਾ ਔਨ ਡਿਮਾਂਡ ਕਾਰ ਹੈ ਬਾਈ।
ਪੰਜਾਹ ਸੱਠ ਹਜ਼ਾਰ ਹੀ ਚੱਲੀ ਹੋਈ ਹੈ। ਤੁਸੀਂ ਆ ਸਾਡੇ ਕੋਲੋਂ ਤੇਰਾਂ ਮਾਡਲ ਤੋਂ ਲੈ ਕੇ ਤੀਹ ਮਾਡਲ ਤੱਕ ਹਰ Fortuner ਮਿਲੂ ਤੁਹਾਨੂੰ, ਹਰ Fortuner
Fortuner ਆਪਣੇ ਕੋਲ ਸਟਾਕ ਜ਼ਿਆਦਾ ਹੈ ਹਨਾ,
ਤੇਰਾਂ ਮਾਡਲ ਤੋਂ ਤੇਈ ਮਾਡਲ ਤੱਕ ਜਿਹੜੀ ਮਰਜ਼ੀ ਲੈ ਲਓ।
ਜਿਹੜੀ ਮਰਜ਼ੀ ਹੱਥ ਰੱਖ ਲਓ।
ਬਿਲਕੁਲ। ਇਹ ਲਾ ਲਓ ਵੀ ਜੇ ਕੋਈ ਮਾਈ ਦਾ ਲਾਲ ਗੱਡੀ ਲੈ ਗਿਆ, ਨਜ਼ਾਰਾ ਹੀ ਲਊ ਬਸ।
ਕਿੰਨਾ ਮਾਡਲ ਹੈ ਜੀ?
ਐਡੀ ਨਵੀਂ ਕਾਰ ਆ, ਪੰਦਰਾਂ ਮਾਡਲ ਆ। ਪਹਿਲੀ ਗੱਲ ਤਾਂ ਸ਼ੇਪ ਹੀ ਨਹੀਂ ਮਿਲਦੀ। ਪੰਜ ਸੌ ਤੀਹ ਵੀਰੇ, ਵੀ ਸਿਕਸ ਇੰਜਨ ਵਾਲੀ।
ਪੰਜ ਸੀਰੀਜ਼। ਹਾਂਜੀ,
ਇਹਦਾ ਇੰਜਨ ਹੈਗਾ ਛੇ ਸਿਲੰਡਰ, ਅੱਗ ਹੀ ਕੱਢਦਾ, ਪੈਰ ਰੱਖਣ ਹੀ ਨਹੀਂ ਦਿੰਦੀ ਕਾਰ, ਮਤਲਬ ਬੜਾ ਜ਼ਿਆਦਾ ਸਵਾਦ ਹੈ ਇਹ ਬਈ।
ਓਕੇ। ਮੈਂ ਕਿਹਾ ਪੈਰ ਰੱਖਣ ਨਹੀਂ ਦਿੰਦਾ ਹੋਊਗਾ, ਥੱਲੋਂ ਨਿਕਲ ਜਾਂਦੀ ਹੋਊਗਾ ਹਨਾ।
Fortuner ਨੇ ਇਹਦੇ ਵਾਲਾ ਜਾਇਕਾ ਨਹੀਂ ਦੇਣਾ। Fortuner ਨੂੰ ਇੰਨੀ ਗਰਦਨ ਨਹੀਂ ਘੁੰਮਣੀ ਜਿਹਨੂੰ ਜਿੰਨੀ ਇਹਨੂੰ ਘੁੰਮਣੀ ਆ। ਜਦੋਂ ਪਿੰਡ ਵੜਦੀ ਆ ਜਾ ਕੇ, ਅਗਲਾ ਕਹਿੰਦਾ ਉਹ ਲੰਬੀ ਗੱਡੀ ਵਾਲਿਆਂ ਦੇ ਘਰੇ ਜਾਣਾ।
ਹਾਂ ਹਾਂ, ਸ਼ੌਂਕ ਪੂਰਾ ਕਰ ਰਹੇ ਹੋ, ਇੱਕ ਸ਼ੌਂਕ ਹੀ ਪੂਰਾ ਕਰ ਰਹੇ ਹੋ।
ਕੁਆਲਿਟੀ ਵੀਰੇ, ਕੁਆਲਿਟੀ। ਕੋਈ ਬੰਦਾ ਬੰਦਾ ਵੀਰੇ ਸਾਡੇ ਵਰਗਾ ਕੋਈ ਸ਼ੌਂਕੀ ਹੀ ਸਾਨੂੰ ਸਮਝ ਸਕਦਾ।
ਹਾਂ
ਜੇ ਕੋਈ ਰੇਟਾਂ ਰੂਟਾਂ 'ਚ ਪੈ ਗਿਆ ਸਾਡੇ ਕੋਲੇ ਆ ਕੇ, ਉਹ ਤਾਂ ਸਾਨੂੰ ਸਮਝਦਾ ਨਹੀਂ। ਹਾਂ, ਅਗਲਾ ਜਿਹਨੂੰ ਚੀਜ਼ ਦਾ ਪਤਾ ਹੈ, ਕੁਆਲਿਟੀ ਦਾ ਪਤਾ ਹੈ ਕੋਈ।
ਹੂੰ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਲੋ ਜੀ, ਮੋਹਾਲੀ ਦੇ ਵਿੱਚ ਚੈਂਪੀਅਨ ਰਾਈਡ ਤੇ ਪਹੁੰਚਿਆ। ਪਹਿਲਾਂ ਤਾਂ ਵੀਰੇ ਸਤਿ ਸ਼੍ਰੀ ਅਕਾਲ, welcome ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਵੀਰੇ?
ਤੇ ਜਿੰਨੇ ਵੀ ਵੀਰ ਵੀਡੀਓ ਦੇਖ ਰਹੇ ਨੇ ਬਈ, ਅੱਜ ਉਹਨਾਂ ਲਈ ਇੱਕ ਸਰਪ੍ਰਾਈਜ਼ ਹੈ। ਸਰਪ੍ਰਾਈਜ਼ ਦੇ ਨਾਲ ਨਾਲ ਜਿਹੜੇ ਬਈ ਇੱਛੁਕ ਹੁੰਦੇ ਨੇਗੇ ਉੱਚੀਆਂ ਵੱਡੀਆਂ ਗੱਡੀਆਂ ਦੇ, ਜਿਵੇਂ ਲਾਈਕ Fortuner ਹੋ ਗਈਆਂ, ਤੇ ਬਾਈ ਗੱਡੀਆਂ ਨਹੀਂ ਝੋਟੇ ਰੱਖੀ ਬੈਠਾ, ਅੱਜ ਰੇਟੋ ਰੇਟ ਗੱਡੀਆਂ ਦਿਖਾਵਾਂਗੇ ਤੁਹਾਨੂੰ। ਤੇ ਵੀਰੇ ਜਿੰਨੇ ਵੀ ਆਪਣੇ ਵਿਊਅਰ ਦੇਖ ਰਹੇ ਨੇਗੇ, ਆਪਣਾ ਐਡਰੈਸ ਪ੍ਰੋਪਰ ਕਿੱਥੇ ਪੈਂਦਾ ਹੈਗਾ ਤੇ ਕੰਟੈਕਟ ਨੰਬਰ ਵਗੈਰਾ।
ਜੀ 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 ਆਪਣਾ ਵੀਰੇ ਜ਼ਿਲ੍ਹਾ ਮੋਹਾਲੀ, ਖਰੜ ਫਤਿਹ, ਆਪਣਾ ਇਹ ਵੀ ਆਰ ਮਾਲ ਆ ਇੱਥੇ ਖਰੜ 'ਚ, ਉਹ ਤੋਂ ਦਸ ਸ਼ੋਰੂਮ ਪਹਿਲਾਂ ਆਪਣਾ ਛੋਟਾ ਜਿਹਾ ਆਫਿਸ ਆ ਵੀਰੇ, ਚੈਂਪੀਅਨ ਰਾਈਡ ਦੇ ਨਾਮ ਤੋਂ ਉੱਪਰ ਬੋਰਡ ਲੱਗਿਆ ਹੋਇਆ ਛੋਟਾ ਜਿਹਾ।
ਹਾਂਜੀ, ਓਕੇ ਜੀ,
ਤੁਸੀਂ ਗੂਗਲ ਮੈਪ ਵੀ ਕਰ ਸਕਦੇ ਹੋ ਚੈਂਪੀਅਨ ਰਾਈਡ, ਅਦਰਵਾਈਜ਼ ਤੁਸੀਂ ਵੀ ਆਰ ਪੰਜਾਬ ਮਾਲ ਖਰੜ ਦੀ ਲੋਕੇਸ਼ਨ ਲਾ ਕੇ ਆ ਸਕਦੇ ਹੋ।
ਹਾਂਜੀ।
ਉਹਦੇ ਤੋਂ ਸਿਰਫ ਦਸ ਸ਼ੋਰੂਮ ਪਹਿਲਾਂ ਆਪਣੀ ਛੋਟੀ ਜਿਹੀ ਕੁਟੀ ਹੈ, ਜਿਸ 'ਚ ਛੋਟੀਆਂ ਛੋਟੀਆਂ ਕਾਰਾਂ ਖੜੀਆਂ ਨੇ ਵੀਰੇ।
ਬਾਈ ਕੋਲ ਛੋਟੀਆਂ ਛੋਟੀਆਂ ਗੱਡੀਆਂ ਖੜੀਆਂ ਨੇ। ਤੇ ਇੱਕ ਚੀਜ਼ ਹੋਰ ਵੀਰੇ, ਬਾਈ ਚਾਂਸ ਤੁਹਾਨੂੰ ਫਿਰ ਵੀ ਨਹੀਂ ਮਿਲਦਾ ਤਾਂ ਨੰਬਰ ਚੱਲ ਰਹੇ ਨੇ ਸਕਰੀਨ ਤੇ ਵੀਰੇ, ਕਾਲ ਕਰੋ ਵੀਰੇ, ਇੱਥੇ ਖੜਿਆ, ਤੁਹਾਨੂੰ ਲੋਕੇਸ਼ਨ ਥੋੜੇ WhatsApp number ਤੇ ਭੇਜ ਦਿੱਤੀ ਜਾਊਗੀ।
ਹਰ ਚੀਜ਼ ਲਈ ਵੀਰੇ ਤੁਸੀਂ ਕਾਲ ਕਰ ਸਕਦੇ ਹੋ, ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਹੈਗੀ ਜਿਹੜੀ ਇੱਥੇ ਅਵੇਲੇਬਲ ਨਹੀਂ ਕਰ ਸਕਦੇ ਅਸੀਂ।
ਅਲਟੋ ਤੋਂ Audi ਤੱਕ, Gypsy ਤੋਂ ਰੂਬੀਕੌਨ ਤੱਕ ਸਭ ਕੁਝ ਆ ਵੀਰੇ, ਸਭ ਕੁਝ ਮਿਲੂਗਾ। ਤੁਸੀਂ ਇੱਕ ਵਾਰੀ, ਹਾਂ, ਜੇ ਤੁਹਾਨੂੰ ਬਾਈ ਚਾਂਸ ਇੱਥੇ ਹੁਣ ਇਹ ਸਟਾਕ 'ਚ ਕਾਰ ਨਹੀਂ ਦਿਖਦੀ ਤਾਂ ਇਹ ਨਾ ਸੋਚਿਓ ਵੀ ਉਹ ਕਾਰ ਨਹੀਂ ਹੋਊਗੀ ਆਪਣੇ ਕੋਲ।
ਬਾਈ ਓਕੇ,
ਹੁਣ ਕਈ ਕਾਰਾਂ ਜਿਵੇਂ ਡਿਟੇਲਿੰਗ ਵਾਸਤੇ ਖੜੀਆਂ ਹੋਈਆਂ ਨੇ ਜਾਂ ਸਰਵਿਸ ਵਾਸਤੇ ਖੜੀਆਂ ਹੋਈਆਂ ਨੇ।
ਹਾਂ ਹਾਂ
ਸਾਡੇ ਕੋਲ ਇਹ ਤੋਂ ਇਲਾਵਾ ਵੀ ਦਸ ਤੋਂ ਪੰਦਰਾਂ ਕਾਰਾਂ ਹੋਰ ਬਾਹਰ ਪਰਚੇਜ਼ਡ ਨੇ, ਜਿਨ੍ਹਾਂ ਦਾ ਮਤਲਬ ਹਲੇ ਵੀ ਰੈਡੀ ਹੋ ਰਹੀਆਂ ਨੇ ਆਫਿਸ ਆਉਣ ਲਈ।
ਠੀਕ ਹੈ ਬਾਈ। ਮੁੱਕ ਦੀ ਗੱਲ ਅੱਜ ਇਹ ਕਰਾਂਗੇ, ਆਲਟੋ ਤੋਂ ਲੈ ਕੇ ਭਾਵੇਂ ਕੋਈ ਬ੍ਰਾਂਡ ਹੈ, ਭਾਵੇਂ Audi, ਬੀਮਰ, Fortuner, scarpio ਵਰਗੇ ਹਰ ਤਰ੍ਹਾਂ ਦੀ ਗੱਡੀ ਮਿਲੂਗੀ ਸਿਰਫ ਇੱਕ ਪਲੇਟਫਾਰਮ ਤੇ, ਚੈਂਪੀਅਨ ਰਾਈਡ ਦੇ ਨਾ ਵੀਰੇ।
ਜੀ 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 ਬਾਈ ਜੀ।
ਕਰੀਏ ਜੀ ਗੱਡੀਆਂ ਸਟਾਰਟ। ਤੇ ਸਭ ਤੋਂ ਪਹਿਲਾਂ ਵੀਰੇ ਬਾਹਰਲੇ ਪਾਸੇ ਤੁਹਾਨੂੰ ਯੂਨੀਕ ਜਿਹੀਆਂ ਗੱਡੀਆਂ ਦੇਖਣ ਨੂੰ ਮਿਲ ਗਈਆਂ। ਸਭ ਤੋਂ ਪਹਿਲਾਂ Q series Audi white colour.
ਇਹ ਵੀਰੇ Audi Q seven ਆ, ਦੋ ਹਜ਼ਾਰ ਚੌਦਾਂ ਮਾਡਲ ਆ।
ਓਕੇ ਜੀ,
ਇਹ ਪਹਿਲੇ ਨਾਮ ਕਾਰ ਆ, ਵਧੀਆ ਗੱਡੀ ਆ ਪੂਰੀ, ਪਹਿਲੇ ਨਾਮ ਆ, ਫਸਟ ਓਨਰ ਕਾਰ ਵੀਰੇ।
ਹਾਂਜੀ,
ਦੋ ਹਜ਼ਾਰ ਚੌਦਾਂ ਮਾਡਲ ਪਹਿਲੀ ਗੱਲ ਤਾਂ ਨਹੀਂ ਮਿਲਦੀ।
ਮਿਲਦੀ ਨਹੀਂ।
ਇਹ ਉਹਨਾਂ ਲਈ ਆ ਜਿਨ੍ਹਾਂ ਦਾ ਲਾ ਲਓ ਵੀ ਬਾਰਾਂ ਤੇਰਾਂ ਲੱਖ ਰੁਪਏ ਦਾ ਬਜਟ ਆ, ਪੁਰਾਣੀ Fortuner ਦਾ ਬਜਟ ਆ ਵੀ ਅਸੀਂ ਤੇਰਾਂ ਚੌਦਾਂ ਮਾਡਲ Fortuner ਲੈ ਲਈਏ।
ਹਾਂ ਹਾਂ
ਉਹਦੇ ਨਾਲੋਂ ਬਈ ਆਹ ਚੀਜ਼ ਲਓ, ਇੰਨੇ ਲੋਡਡ ਫੀਚਰ ਨੇ ਇਹ 'ਚ ਔਰ ਕੋਈ ਨਜਾਇਜ਼ ਉਹ ਨਹੀਂ ਹੈ ਵੀ ਖਰਚਾ ਕਾਰ ਦਾ ਵੀ ਬੜਾ ਜ਼ਿਆਦਾ ਖਰਚਾ ਹੈ।
ਹਾਂ ਹਾਂ
ਅੱਛੀ ਐਵਰੇਜ ਹੈ, ਅੱਛੀ ਚੀਜ਼ ਹੈ।
ਦੋ ਹਜ਼ਾਰ ਬਾਰਾਂ ਚੌਦਾਂ ਮਾਡਲ, ਪਹਿਲੇ ਨਾਮ ਦੀ।
ਦੋ ਹਜ਼ਾਰ ਚੌਦਾਂ ਪਹਿਲੇ ਨਾਮ ਦੀ ਕਾਰ, ਚੰਡੀਗੜ੍ਹ ਦਾ ਨੰਬਰ, ਵੀ ਆਈ ਪੀ ਨੰਬਰ, ਵਧੀਆ ਕਾਰ ਹੈ।
ਹਾਂਜੀ
ਅਸੀਂ ਬਕਾਇਦਾ ਗੱਡੀ ਜਿੱਥੇ ਮਰਜ਼ੀ ਤੁਸੀਂ ਚੈੱਕ ਕਰਵਾ ਕੇ ਮਕੈਨਿਕ ਕੋਲ ਲਓ ਸਾਡੇ ਤੋਂ, ਅਸੀਂ ਇਹ ਚੀਜ਼ ਦੀ ਆਪਣੇ ਵੱਲੋਂ ਵੀ ਤਸੱਲੀ ਦੇਵਾਂਗੇ।
ਹਾਂਜੀ, ਠੀਕ ਹੈ,
ਜੇ ਤਾਂ ਤੁਸੀਂ ਦੇਖੋ ਗੱਲਾਂ ਦੋ ਨੇ, ਜਾਂ ਤਾਂ ਤੁਸੀਂ ਬਿਲਕੁਲ ਆਪਣੀ ਤਸੱਲੀ ਕਰ ਲਓ ਜਾਂ ਤੁਸੀਂ ਬਿਲਕੁਲ ਸਾਡੇ ਤੇ ਵਿਸ਼ਵਾਸ ਕਰ ਲਓ।
ਹਾਂਜੀ ਹਾਂਜੀ। ਲਓ ਵੀ ਬਾਈ ਨੇ ਸਿੱਧੀ ਖੁੱਲਾ ਚੈਲੰਜ ਕਰਤਾ, ਭਾਵੇਂ ਤਾਂ ਕਹਿੰਦਾ ਬਾਈ ਉਹਨਾਂ ਤੇ ਯਕੀਨ ਕਰ ਲਓ, ਜੇ ਤੁਹਾਨੂੰ ਇੱਕ ਜਾਂ ਦੋ ਪਰਸੈਂਟ ਡਾਊਟ ਹੈ ਬਾਈ ਗੱਡੀ ਕਿਤੇ ਮਰਜ਼ੀ ਚੈੱਕ ਕਰਾ ਲਓ, ਉਸ ਤੋਂ ਬਾਅਦ ਡੀਲ ਕਰ ਲਿਓ।
ਬਿਲਕੁਲ ਬਾਈ ਜੀ, ਬਿਲਕੁਲ ਜੀ, ਬਿਲਕੁਲ ਬਾਈ ਜੀ। ਉਸ ਤੋਂ ਬਾਅਦ ਇਹ ਬਾਈ ਜੀ ਸਿਰਫ ਆਪਾਂ ਕਾਰ ਦਾ ਰੇਟ ਰੱਖਿਆ ਬਾਰਾਂ ਲੱਖ ਨੱਬੇ ਹਜ਼ਾਰ ਰੁਪਇਆ ਚੌਦਾਂ ਮਾਡਲ ਦਾ।
ਤੇ ਕਿੰਨੇ ਦੇ ਦਾਂਗੇ ਜੀ ਆਪਾਂ ਗੱਡੀ ਇਹ ਚੌਦਾਂ?
ਕੋਈ ਇਦਾਂ ਦੀ ਕਾਰ ਤੇ ਇਦਾਂ ਦੇ ਰੇਟ ਤੇ ਦੇ ਕੇ ਦਿਖਾਵੇ, ਸਾਰੀ ਟਰਾਈ ਸਿਟੀ 'ਚ ਆਪਣੀ ਜ਼ਿੰਮੇਵਾਰੀ ਆ।
ਨਹੀਂ ਮਿਲਦੀ ਵੀਰੇ। ਬਾਈ Audi Q series ਆ, ਠੀਕ ਹੈ, Q ਸੱਤ।
Q seven ਸਭ ਤੋਂ ਵੱਡੀ, ਸਭ ਤੋਂ ਵੱਡੀ ਕਾਰ ਵੀਰੇ।
ਲਓ ਬਈ ਕਰੋ ਚੈੱਕ। ਜੇ ਤੁਹਾਨੂੰ ਇੱਕ ਚੀਜ਼ ਹੋਰ ਹੈ, ਵੀਡੀਓ ਸ਼ੇਅਰ ਅੱਜ ਤਾਂ ਕਹਿਣਾ, ਅੱਜ ਤੁਹਾਨੂੰ ਇੰਨੀਆਂ ਫੋਰਚੂਨਰਾਂ ਤੇ ਇੰਨੀਆਂ ਐਸਯੂਵੀ ਕਾਰ ਦਿਖਾ ਦਾਂਗੇ, ਇੰਨੀਆਂ ਵੀਰੇ ਮੈਨੂੰ ਲੱਗਦਾ ਸ਼ੋਰੂਮ 'ਚ ਨਹੀਂ ਹੋਣੀਆਂ। ਅੱਜ ਬੰਦਿਆਂ ਕੋਲ ਚੁਆਇਸ ਦੇਖੋ ਕਿੰਨੀ ਤਕੜੀ ਹੋ ਗਈ।
ਬਿਲਕੁਲ
ਲਓ ਜੀ ਬਲੈਕ ਕਲਰ ਦੀ Fortuner ਵੀਰੇ।
ਬਿਲਕੁਲ ਵੀਰੇ, ਬਿਲਕੁਲ। ਇਹ ਦੋ ਹਜ਼ਾਰ ਤੇਰਾਂ ਮਾਡਲ Fortuner ਆ ਵੀਰੇ, ਪਹਿਲੇ ਨਾਮ ਆ, ਘੱਟ ਬਜਟ ਦੀ Fortuner ਆ, ਆਟੋ ਆ, ਵਧੀਆ ਕਾਰ ਆ, ਬਲੈਕ ਕਲਰ ਬਹੁਤ ਰੇਅਰ ਆ, ਘੱਟ ਮਿਲਦਾ Fortuner 'ਚ।
ਹਾਂਜੀ,
ਇਹ ਸਿਰਫ ਤੇ ਸਿਰਫ ਆਪਾਂ ਬਾਰਾਂ ਲੱਖ ਅੱਸੀ ਹਜ਼ਾਰ ਦੀ ਦੇ ਦਾਂਗੇ।
ਬਾਰਾਂ ਲੱਖ ਅੱਸੀ ਹਜ਼ਾਰ ਰੁਪਏ ਦੀ ਆਹ ਬਲੈਕ ਆ ਬਾਈ, ਔਨ ਡਿਮਾਂਡ।
ਇਹ ਵੀਹ ਮਾਡਲ ਵੀਰੇ, ਵੀਹ ਮਾਡਲ ਔਨ ਡਿਮਾਂਡ, ਕਾਲੀ ਨਾਗਣੀ ਮਿਲਦੀ ਨਹੀਂ ਭਾਈ ਕਾਰ ਅੱਜ ਦੇ ਟਾਈਮ, ਬੜੀ ਜ਼ਿਆਦਾ ਰਿਕੁਆਇਰਮੈਂਟ ਆ, ਬੜੀ ਹੀ ਜ਼ਿਆਦਾ ਰਿਕੁਆਇਰਮੈਂਟ ਆ।
ਤੇ ਇੱਕ ਚੀਜ਼ ਬਾਈ ਸਭ ਤੋਂ ਸੋਹਣੀ ਕਰ ਰੱਖਿਆ ਬਾਈ ਨੇ, ਬਾਈ ਗੱਡੀ ਦੀਆਂ ਝਾਂਜਰਾਂ ਦੇਖਣ ਵਾਲੀਆਂ ਨੇ
ਬਿਲਕੁਲ ਵੀਰੇ, ਤੁਸੀਂ ਅਲਾਏ ਵੀਲ ਦੇਖੋ, ਬੜੇ ਸੋਹਣੇ ਲਾਏ ਪਏ ਹੋਏ ਆ।
ਬਾਈ, ਉਹ ਲਾਈਵ ਵੀਲ ਚੈੱਕ ਕਰੋ। ਤੇ
ਪਹਿਲੇ ਨਾਮ ਕਾਰ ਆ, ਰਾਜਧਾਨੀ, ਪੰਜਾਬ ਦੀ ਰਾਜਧਾਨੀ ਕਹਿ ਸਕਦੇ ਆ ਆਪਾਂ, ਮੋਹਾਲੀ ਸ਼ਹਿਰ ਦਾ ਨੰਬਰ ਆ।
ਪੰਜਾਬ ਪੱਕਾ ਨੰਬਰ ਆ। ਹਾਂ, ਮੋਹਾਲੀ।
ਲਓ ਵੀਰੇ, ਦੋ ਦੋ ਹਜ਼ਾਰ ਵੀਹ ਫਸਟ ਓਨਰ ਵੀਰੇ, scarpio black, ਤੁਹਾਨੂੰ ਪਤਾ ਔਨ ਡਿਮਾਂਡ ਕਾਰ ਹੈ ਬਈ।
ਨੰਬਰ ਦਾ ਹੀ ਬੜਾ ਮੁੱਲ ਆ ਯਾਰ, ਪੰਜਾਹ ਸੱਠ ਹਜ਼ਾਰ ਹੀ ਚੱਲੀ ਹੋਈ ਹੈ ਸਾਰੀ।
ਇੱਕ ਲਣੇ ਹੋਰ ਚੀਜ਼ ਹੈ ਜੀ, ਇਹ ਗੱਡੀਆਂ ਫੋਟੋ ਦੇਖ ਕੇ ਵਿਕਣਗੀਆਂ।
ਬਿਲਕੁਲ ਵੀਰੇ, ਬਿਲਕੁਲ ਮਿਲਦੀ ਹੀ ਨਹੀਂ ਵੀਰੇ, ਪਹਿਲੀ ਗੱਲ ਤਾਂ ਕਾਰ ਹੀ ਹੈ ਨਹੀਂ ਮਾਰਕੀਟ 'ਚ।
ਤੇ ਇਹਦਾ ਵੀਰੇ ਆਪਣਾ ਰੇਟ ਦਾ ਕੀ ਹੈ? ਹਾਂ, ਹੈ ਨਹੀਂ ਬਲੈਕ ਤਾਂ।
ਰੇਟ ਬੜਾ ਜਾਇਜ਼ ਹੈ ਵੀਰੇ, ਸਿਰਫ ਔਰ ਸਿਰਫ ਸੋਲਾਂ ਲੱਖ ਨੱਬੇ ਹਜ਼ਾਰ ਦੀ ਕਾਰ ਦੇ ਦਾਂਗੇ।
ਸੋਲਾਂ ਲੱਖ ਨੱਬੇ। ਤੇ ਜਿੰਨਾ ਵੀ ਅੱਜ ਆਪਾਂ ਤੁਹਾਨੂੰ ਸਟਾਕ ਦਿਖਾ ਦਾਂਗੇ ਮਿੱਤਰੋ, ਸਾਰੇ ਦੇ ਲੋਨ ਦੀ ਫੈਸਿਲਿਟੀ ਅਵੇਲੇਬਲ ਹੈ ਕੱਲੀ ਕੱਲੀ ਗੱਡੀ ਦੇ ਉੱਤੇ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਤੇ ਆਜੋ ਜੀ ਅੰਦਰਲੇ ਪਾਸੇ ਹੁਣ ਆਪਾਂ ਤੁਹਾਨੂੰ।
ਅੰਦਰ ਵੀਰੇ ਸਾਰਾ ਖੜਾ ਸਟਾਕ ਆਪਣੇ ਕੋਲ।
ਲਓ ਜੀ, ਟੋਇਟਾ ਦੀ Fortuner ਸਭ ਤੋਂ ਪਹਿਲਾਂ ਵੀਰੇ ਇਹਦੀ ਗੱਲ ਕਰੀਏ।
ਤਕਰੀਬਨ ਵੀਰੇ ਆਪਣੇ ਕੋਲ Fortuner ਦੀ ਅਵੇਲੇਬਿਲਟੀ ਹਰ ਟਾਈਮ ਹੁੰਦੀ ਹੈ।
ਓਕੇ,
ਤੁਸੀਂ ਆ ਸਾਡੇ ਕੋਲੋਂ ਤੇਰਾਂ ਮਾਡਲ ਤੋਂ ਲੈ ਕੇ ਤੇਈ ਮਾਡਲ ਤੱਕ ਹਰ Fortuner ਮਿਲੂ ਤੁਹਾਨੂੰ, ਹਰ Fortuner
Fortuner ਆਪਣੇ ਕੋਲ ਸਟਾਕ ਜ਼ਿਆਦਾ ਹੈ ਹਨਾ,
ਤੇਰਾਂ ਮਾਡਲ ਤੋਂ ਤੇਈ ਮਾਡਲ ਤੱਕ ਜਿਹੜੀ ਮਰਜ਼ੀ ਲੈ ਲਓ।
ਜਿਹੜੀ ਮਰਜ਼ੀ ਹੱਥ ਰੱਖ ਲਓ ਬਾਈ।
ਬਿਲਕੁਲ।
ਹੋਰ ਲੈ ਹੁਣ ਅੱਜ ਹੁਣ ਆਪਾਂ Fortuner ਤੇ Fortuner ਦਿਖਾਵਾਂਗੇ। ਸਭ ਤੋਂ ਪਹਿਲਾਂ ਵੀਰੇ ਇਹ ਦੋ ਹਜ਼ਾਰ
ਅਠਾਰਾਂ ਮਾਡਲ ਕਾਰ ਆ ਵੀਰੇ, ਸਿਰਫ ਪਹਿਲੇ ਨਾਮ ਤੇ ਸਿਰਫ ਨੱਬੇ ਕੁ ਹਜ਼ਾਰ ਚੱਲੀ ਹੋਈ, ਸਾਰੀ ਓਰੀਜਨਲ, ਦੋ ਹਜ਼ਾਰ ਅਠਾਰਾਂ, ਫਸਟ ਓਨਰ,
ਦੋ ਹਜ਼ਾਰ ਅਠਾਰਾਂ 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 model, first owner, on record ਨੱਬੇ ਹਜ਼ਾਰ ਚੱਲੀ ਹੋਈ ਹੈ।
ਸਰਵਿਸ ਰਿਕਾਰਡ ਦੇ ਨਾਲ, ਬ੍ਰੈਂਡ ਨਿਊ ਟਾਇਰ ਵੀਰੇ।
ਠੀਕ ਹੈ ਜੀ।
ਬ੍ਰੈਂਡ ਨਿਊ ਮਤਲਬ ਬ੍ਰੈਂਡ ਨਿਊ ਹੋਣਗੇ ਬਾਈ ਜੀ, ਇੱਕ ਬ੍ਰੈਂਡ ਨਿਊ ਚਾਸੀ ਟਾਇਰ ਨਹੀਂ, ਬ੍ਰੈਂਡ ਨਿਊ ਕੰਪਨੀ ਦੇ tyre with bill, with bill.
ਹਾਂ, with bill.
ਇਹ ਸਾਰੀਆਂ ਚੀਜ਼ਾਂ ਦਾ ਜਿਹੜੀਆਂ ਚੀਜ਼ਾਂ ਕਹਿਤੀਆਂ ਤਾਂ ਉਹ ਕਹਿਤੀਆਂ ਵੀਰੇ, ਜ਼ਬਾਨ ਵਾਲਾ ਕੰਮ ਆ ਕੋਈ।
ਓਕੇ,
ਇਹ ਨਹੀਂ ਵੀ ਇੱਥੇ ਆ ਕੇ ਆਪਾਂ ਗੱਲਾਂ ਬਦਲ ਜਾਂਗੇ, ਤੁਸੀਂ ਇੱਥੇ ਆਉਂਗੇ ਜੋ ਕੁਆਲਿਟੀ ਕਹਿਤੀ ਉਹੀ ਕੁਆਲਿਟੀ ਮਿਲੂ ਵੀਰੇ।
ਹਾਂ।
ਟਾਇਰਾਂ ਤੇ ਤੁਸੀਂ ਚਾਹੇ ਆਪ ਵੀ ਨਿਗਾਹ ਮਾਰ ਸਕਦੇ ਹੋ, ਟਾਇਰ ਬਿਲਕੁਲ ਨਵੇਂ ਨੇ।
ਲਓ ਬਈ ਮਿੱਤਰੋ, ਅਠਾਰਾਂ ਮਾਡਲ ਦੀ Fortuner ਨੱਬੇ ਹਜ਼ਾਰ ਅਰਾਊਂਡ ਚੱਲੀ ਹੋਈ ਹੈ।
ਛੋਟਾ ਜਿਹਾ ਰੇਟ ਵੀਰੇ, ਉਨੱਤੀ ਲੱਖ ਅੱਸੀ ਹਜ਼ਾਰ ਰੁਪਏ ਦੀ ਇੱਕੋ ਰੇਟ ਕਾਰ ਦੇ ਦਾਂਗੇ। ਤੇ ਆਪਣੇ ਬਾਈ ਜੀ ਰੇਟ ਨਾ ਫਿਕਸ ਜਿਹੇ ਹੀ ਨੇ, ਇਹਦੇ 'ਚ ਇਹ ਨਾ ਮੰਨਿਓ ਵੀ ਯਾਰ ਵੀ ਆਪਾਂ ਜੇ ਕਿਸੇ ਦਾ ਸਪੋਜ਼ ਕਰੋ ਵੀ ਹਾਂ ਆਪਾਂ ਉਨੱਤੀ ਅੱਸੀ ਮੰਗ ਲਿਆ ਵੀ ਅਸੀਂ ਸਤਾਈ ਲੱਖ ਦੀ ਕਾਰ ਦੇ ਦਾਂਗੇ, ਨਹੀਂ ਬਾਈ ਜੀ।
ਹਾਂ,
ਹਾਂ, ਸਿਰਫ ਮਾਨ ਤਾਨ ਤੁਹਾਡਾ ਕਰਾਂਗੇ, ਆਇਆਂ ਦਾ ਵੀ ਇਹ ਨਾ ਸੋਚਿਓ ਅੜਨ ਵਾਲਾ ਰੇਟ ਆ।
ਮਾਣ ਤਾਣ ਹੋਊਗਾ ਥੋੜਾ ਬਹੁਤਾ। ਠੀਕ ਹੈ,
ਪਰ ਬਾਈ ਜੀ ਅਸੀਂ ਪਹਿਲਾਂ ਹੀ ਰੇਟ ਬੜੇ ਚੀਜ਼ ਦੇ ਹਿਸਾਬ ਨਾਲ ਜਾਇਜ਼ ਰੱਖੇ ਆ।
ਜਾਇਜ਼। ਠੀਕ ਹੈ, ਠੀਕ ਹੈ ਜੀ,
ਸਾਡੇ ਕੋਲ ਉਹ ਕੰਮ ਨਹੀਂ ਯਾਰ ਬਾਈ ਵੀ ਹਾਂ ਯਾਰ ਆਪਾਂ ਬੱਤੀ ਲੱਖ ਰੁਪਇਆ ਮੰਗ ਲਓ, ਜਿੱਥੇ ਤੁੱਕਾ ਲੱਗ ਗਿਆ ਗਾਹਕ ਠੋਕ ਦੋ।
ਠੋਕ ਦੋ।
ਨਹੀਂ ਯਾਰ, ਉਹ ਉਹ ਗਲਤ ਆ ਚੀਜ਼। ਇੱਕ ਆਪਣਾ ਯਾਰ ਹਾਂ ਬਿਲਕੁਲ ਛੋਟਾ ਜਿਹਾ ਵੀਰੇ, ਕੋਈ ਬਾਹਲਾ ਵੱਡਾ ਨਹੀਂ, ਛੋਟਾ ਜਿਹਾ ਡਿਫਰੈਂਸ ਹੋਊ, ਕਿਉਂਕਿ ਪਹਿਲਾਂ ਹੀ ਰੇਟ ਯਾਰ ਤੁਸੀਂ ਮਾਰਕੀਟ 'ਚ ਰੇਟ ਦੇਖ ਲਓ ਅਠਾਰਾਂ ਮਾਡਲ Fortuner ਦਾ, ਜੇ ਬੱਤੀ ਲੱਖ ਤੋਂ ਥੱਲੇ ਕਿਸੇ ਨੇ ਪਾਇਆ ਹੋਵੇ, ਆਪਣੀ ਜ਼ਿੰਮੇਵਾਰੀ ਆ।
ਲਓ ਜੀ, ਰੇਟ ਦੱਸਾਂਗੇ ਤੇ ਮਾਣ ਤਾਣ ਆਪਾਂ ਮੌਕੇ ਤੇ ਕਰਾਈ ਚੱਲਾਂਗੇ ਹਨਾ। ਬਈ ਜੀ ਤੇਤੀ ਤੇਤੀ, ਸਾਢੇ ਤੇਤੀ, ਚੌਂਤੀ ਲੱਖ ਤੱਕ ਵੀ ਪਾਏ ਪਏ ਨੇ ਲੋਕਾਂ ਦੇ।
ਬਿਲਕੁਲ ਵੀਰੇ ਬਿਲਕੁਲ।
ਤੇ ਇੱਕ Fortuner ਹੋਰ ਆ ਗਈ ਵੀਰੇ, ਇਹ ਕਿੰਨਾ ਮਾਡਲ ਹੈ ਜੀ?
ਇਹ ਦੋ ਹਜ਼ਾਰ ਸਤਾਰਾਂ ਵੀਰੇ, ਪਹਿਲੇ ਨਾਂ ਦੀ ਕਾਰ ਆ, ਨੱਬੇ ਕੁ ਹਜ਼ਾਰ ਚੱਲੀ ਹੋਈ ਯਾਰ।
ਹਾਂਜੀ
ਇਹਦਾ ਰੇਟ ਸਿਰਫ ਚੌਵੀ ਲੱਖ ਅੱਸੀ ਹਜ਼ਾਰ ਦੀ ਦੇ ਦਾਂਗੇ, ਫੋਰ ਬਾਈ ਫੋਰ ਆਟੋ।
ਹਾਂਜੀ। ਨਾ ਬਾਈ ਨਾ
ਕੋਈ ਕਾਰ ਦੇ ਕੇ ਦਿਖਾਵੇ ਇਹ ਰੇਟ ਤੇ।
ਬਾਈ, ਮੈਨੂੰ ਖੁਦ ਨੂੰ ਨਹੀਂ ਯਕੀਨ ਹੋ ਰਿਹਾ ਯਾਰ, ਕਮਾਲ ਹੋ ਗਈ।
ਚੌਵੀ ਲੱਖ ਅੱਸੀ ਹਜ਼ਾਰ ਰੁਪਏ ਦੀ ਕਾਰ ਸਿਰਫ, ਦੋ ਹਜ਼ਾਰ ਸਤਾਰਾਂ ਆਟੋ, four by four auto, four by four,
ਦੋ ਹਜ਼ਾਰ ਸਤਾਰਾਂ ਮਾਡਲ ਹੈ, ਨਿਊ ਸ਼ੇਪ ਹੈ ਵੀਰੇ, automatic ਆ, four by four automatic, ਦੋ ਹਜ਼ਾਰ ਸਤਾਰਾਂ, ਸਾਢੇ ਚੌਵੀ ਲੱਖ ਰੁਪਏ ਦੀ, ਚੌਵੀ ਲੱਖ ਅੱਸੀ ਹਜ਼ਾਰ ਦੀ।
ਚੌਵੀ ਲੱਖ ਅੱਸੀ ਹਜ਼ਾਰ। ਹਾਂ, ਨਹੀਂ, ਚੌਵੀ ਲੱਖ ਅੱਸੀ ਹਜ਼ਾਰ ਵੀਰੇ, ਚੌਵੀ ਲੱਖ ਅੱਸੀ ਹਜ਼ਾਰ।
ਮੈਂ ਮਾਣ ਤਾਣ ਪਹਿਲਾਂ ਕਰਵਾਤਾ ਸੀ ਤੁਹਾਡਾ।
ਨਹੀਂ ਨਹੀਂ ਨਹੀਂ, ਤੀਹ ਹਜ਼ਾਰ ਤਾਂ
ਲਓ ਜੀ, ਆ ਜਾਓ ਬਾਈ। ਇਹ ਵੀ ਫੇਰ ਵੀ ਬਹੁਤ ਜਾਇਜ਼ ਰੇਟ 'ਚ ਗੱਡੀ ਆ।
ਭਰਾਵਾ ਕੁੱਲ ਪੰਜਾਹ ਕੁ ਹਜ਼ਾਰ ਤੱਕ ਕਮਾਈ ਆ, ਤੂੰ ਤੀਹ ਹਜ਼ਾਰ ਉਹ ਚੋਂ ਮਾਨਤਾਨ ਕਰਾ ਜਾਏਗਾ। ਅਸੀਂ ਇੱਥੇ ਮੈਂ ਮੂਲੀਆਂ ਵੇਚਣ ਨੂੰ ਬੈਠੇ ਆ। ਇਹ ਐਕਸ ਯੂ ਵੀ ਆ ਵੀਰੇ, ਵੀਹ ਮਾਡਲ, ਪਹਿਲੇ ਨਾਂ ਦੀ ਕਾਰ ਆ।
ਧੱਕਾ ਹੋ ਗਿਆ ਦੀ ਬਾਈ ਨਾਲ ਹੈ। ਲਓ ਜੀ, ਐਕਸ ਯੂ ਵੀ। ਹਾਂਜੀ,
ਇਹ ਉੱਨੀ ਆ ਸ਼ਾਇਦ ਵੀਹ ਆ, ਡਿਟੇਲ ਹੁਣ ਯਾਰ ਕਾਰਾਂ ਬਹੁਤ ਨੇ, ਯਾਦ ਨਹੀਂ।
ਓਕੇ ਓਕੇ,
ਤੇ ਸਾਢੇ ਕੁ ਬਾਰਾਂ ਲੱਖ ਰੁਪਏ ਆਪਾਂ ਇਹਦੀ ਮੰਗ ਕਰਦੇ ਆ, ਬਾਕੀ ਕਰ ਲਾਂਗੇ। ਹਾਂ ਹਾਂ ਹਾਂ।
ਬਾਕੀ ਮੌਕੇ ਤੇ ਕਰ ਲਾਂਗੇ। ਸਾਢੇ ਕੁ ਬਾਰਾਂ ਲੱਖ ਰੁਪਏ ਦੀ ਆ ਬਣ ਜੂਗੀ।
ਇਹ Gypsy ਆ ਬਾਈ ਜੀ, ਅੱਗ ਵਰਗੀ। ਇਹਦਾ ਸਾਰਾ ਕੁਝ ਅਸੀਂ ਆਏ ਤੋਂ ਹੀ ਦੱਸਾਂਗੇ ਕਿਉਂਕਿ ਕਾਰ ਬੜੀ ਘੈਂਟ ਆ ਇਹ।
ਹਾਂਜੀ,
ਇੱਥੇ ਅਸੀਂ ਇਹਦੀਆਂ ਤਾਰੀਫਾਂ ਹੀ ਨਹੀਂ ਕਰ ਸਕਦੇ ਵੀਡੀਓ 'ਚ। ਬਸ Gypsy ਖੜੀ ਆ, ਇਹੀ ਬਹੁਤ ਆ।
ਓਕੇ। ਹਾਂ,
ਇਹ ਚੰਗੇ ਰਿਮ ਟਾਇਰ ਲੱਗੇ ਹੋਏ ਆ, ਵਧੀਆ ਕਾਰ ਆ, ਨਜ਼ਾਰਾ ਆ ਜੂ। ਮਤਲਬ ਜਿਹਨੇ ਕਿਸੇ ਨੇ Gypsy ਸ਼ੌਂਕ ਨੂੰ ਲੈਣੀ ਆ ਨਾ, ਸਵਾਦ ਆ ਜੂ।
ਇਹ ਮੋਡੀਫਾਈ ਵੀ ਕਰਾਈ ਹੋਈ ਆ, ਤੁਸੀਂ ਦੇਖ ਸਕਦੇ ਹੋ ਵੀਰੇ। ਲਾਈਟਾਂ ਚੇਂਜ ਨੇ, ਏਸੀ ਉਸੀ ਮਤਲਬ ਲਵਾ ਰੱਖਿਆ ਹੋਊਗਾ।
ਬਿਲਕੁਲ ਬਿਲਕੁਲ, ਸਭ ਕੁਝ ਬਾ ਓਕੇ ਹੀ ਆ ਕੰਮ, ਓਕੇ ਹੀ ਆ।
ਓਕੇ, ਫੁੱਲ ਆ। ਦੇਣ ਚ ਵਾਸਤੇ ਕਿ ਪਰਸਨਲ ਆ?
ਨਹੀਂ ਨਹੀਂ, ਇਹ ਹੈਗੀ ਦੇਣ ਵਾਸਤੇ ਆ, ਪਰ ਅਸੀਂ ਵੀਡੀਓ ਤੇ ਕੋਈ ਰਾਜ ਖੋਲਣਾ ਨਹੀਂ ਇਹਦਾ।
ਹਾਂ, ਓਕੇ। ਅੱਛਾ, ਮਤਲਬ ਜਿਹਨੂੰ ਸ਼ੌਂਕ ਹੈ ਉਹ ਕੰਟੈਕਟ ਕਰ ਲੈਣਗੇ।
ਇਹ ਜਿਹਨੂੰ ਸ਼ੌਂਕ ਹੋਊ ਕੋਈ ਆ ਆ ਕੇ ਉਹ ਆ ਕੇ ਕਰੀ, ਉਹ ਸਿੱਧਾ ਭੱਜੂ ਆ ਕੇ ਦਫ਼ਤਰ ਯਾਰ, ਜਿਹੜਾ ਕੋਈ ਲੱਭਦਾ ਹੋਇਆ।
ਲੈ ਬਈ, ਜਿਹਨੇ Gypsy ਲੈਣੀ ਆ, ਫੁੱਲ ਘੈਂਟ ਆ, ਨੰਬਰ ਚੱਲ ਰਿਹਾ, ਰੇਟ ਕਹਿੰਦਾ ਬਾਈ ਮੈਂ ਦੱਸਦਾ ਨਹੀਂ। ਜਿਹੜੇ ਬੰਦੇ ਨੂੰ ਸ਼ੌਂਕ ਆ ਕੰਟੈਕਟ ਕਰ ਲਓ, ਸਕਰੀਨ ਤੇ ਨੰਬਰ ਨੇ। ਇੱਕ Fortuner ਆ ਖੜੀ ਆ ਵੀਰੇ, ਇਹ ਆਪਣਾ।
ਇਹ ਵੀਰੇ ਦੋ ਹਜ਼ਾਰ ਸਤਾਰਾਂ ਮਾਡਲ, ਇਹ ਚੰਡੀਗੜ੍ਹ ਨੰਬਰ ਦੀ ਕਾਰ ਆ, ਫੋਰ ਬਾਈ ਫੋਰ ਆਟੋ ਆ, ਨਵੇਂ ਲਾਈਟ ਟਾਇਰ ਲੱਗ ਗਏ।
ਹਾਂਜੀ, ਠੀਕ ਹੈ ਜੀ।
ਇਹ ਕਾਰ ਦੇ ਦਾਂਗੇ ਆਪਾਂ ਮਾਤਰ ਛੱਬੀ ਲੱਖ ਨੱਬੇ ਹਜ਼ਾਰ ਰੁਪਏ ਦੀ।
ਲਓ ਜੀ, ਸਤਾਰਾਂ ਮਾਡਲ, ਚੰਡੀਗੜ੍ਹ ਨੰਬਰ ਦੀ ਹੈ ਤੇ ਛੱਬੀ ਲੱਖ ਨੱਬੇ।
ਹਾਂ, ਛੱਬੀ ਲੱਖ ਨੱਬੇ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਵੀਰੇ।
ਇੱਕ ਵੀਰੇ Fortuner ਆ ਖੜੀ ਆ ਆਪਣੇ ਕੋਲ, ਤੇ ਵੀਰੇ ਮਾਡਲ ਵਗੈਰਾ ਡਿਟੇਲ ਕੀ ਹੈ?
ਇਹ ਦੋ ਹਜ਼ਾਰ ਸਤਾਰਾਂ ਮਾਡਲ ਵੀਰੇ, ਪਹਿਲੇ ਨਾਂ ਦੀ ਕਾਰ ਆ, ਲੱਖ ਦੇ ਆਸ-ਪਾਸ ਮੀਟਰ ਆ ਇਹਦਾ, ਫੋਰ ਬਾਈ ਫੋਰ ਆਟੋ ਆ, ਸਿਰਫ ਤੇ ਸਿਰਫ ਪੱਚੀ ਲੱਖ ਅੱਸੀ ਹਜ਼ਾਰ ਰੁਪਇਆ।
ਠੀਕ ਹੈ ਜੀ। ਲੈ ਵੀਰੇ, ਪੱਚੀ ਲੱਖ ਅੱਸੀ ਦੀ ਸਤਾਰਾਂ ਮਾਡਲ, ਜਿਹੜੀ ਨਿਊ ਸ਼ੇਪ ਚਾਹੀਏਗੀ।
ਇਹ ਟੌਪ ਮਾਡਲ ਕਾਰ ਆ ਇਹ। ਹਾਂ, ਇਹ ਟੌਪ ਟੌਪ ਮਾਡਲ ਕਾਰ ਆ।
ਲੈ ਵੀਰੇ, ਅੱਛਾ, ਉਹ ਇਹ ਇਹ ਉਹ ਨਹੀਂ ਹੈਗੀਆਂ ਬਈ ਆਟੋ ਪਾਇਲਟ ਵਾਲੀ ਉਹੀ ਆ ਇਹ?
ਹਾਂ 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 ਹਾਂ
ਲੈ ਬਾਈ, ਇਹਦੇ ਵਿੱਚ ਕਹਿੰਦੇ ਡਰਾਈਵਰ ਦੀ ਲੋੜ ਨਹੀਂ ਪੈਂਦੀ। ਇਹਦੇ ਵਿੱਚ ਕੰਪਨੀ ਨੇ ਸੈਂਸਰ ਇਦਾਂ ਦੇ ਪਾਤੇ, ਉਹ ਆਟੋ ਪਾਇਲਟ ਲੱਗ ਜਾਂਦਾ। ਨਿਊ ਸ਼ੇਪ ਦੀ ਐਕਸ ਯੂ ਵੀ। ਇਹ ਮਾਡਲ ਕਿੰਨਾ ਵੀਰੇ?
ਬਿਲਕੁਲ ਵੀਰੇ, ਇਹ ਦੋ ਹਜ਼ਾਰ ਵੀਹ ਵੀਰੇ, ਮੈਨੂਅਲ ਚ ਸਭ ਤੋਂ ਟੌਪ ਮਾਡਲ ਕਾਰ ਆ ਇਹ, ਸਭ ਤੋਂ ਟੌਪ ਮਾਡਲ ਕਾਰ ਆ।
ਹਾਂਜੀ, ਦੋ ਹਜ਼ਾਰ ਵੀਹ ਮਾਡਲ ਦੀ
ਤੇ ਇਦੋਂ ਉੱਤੇ ਮੈਨੂਅਲ ਚ ਕੋਈ ਮਾਡਲ ਨਹੀਂ ਆਉਂਦਾ ਹੈਗਾ ਵੀ, ਟੌਪ ਐਂਡ ਆ ਬਸ ਮਤਲਬ ਮੈਨੂਅਲ ਚ ਇਹ ਮਾਡਲ। ਤੇ
ਐਕਸ ਯੂ ਵੀ ਦੇ ਸਭ ਤੋਂ ਟੌਪ ਮਾਡਲ ਹੀ ਆਇਆ ਸੀ।
ਦੂਜੀ ਰੰਗ ਰੰਗ ਦੇਖ ਲਓ ਵੀ ਰੰਗ ਇਹੋ ਜਿਹਾ ਕਿਤੇ ਮਿਲਣਾ ਹੀ ਨਹੀਂਗਾ।
ਤੇ ਰੇਟ ਕੀ ਹੋਊਗਾ ਵੀਰੇ ਇਹਦਾ?
ਇਹ ਰੇਟ ਵੀਰੇ ਤਕਰੀਬਨ ਅਸੀਂ ਮੰਗਦੇ ਆ ਇਹਦਾ ਇੱਕੀ ਲੱਖ ਅੱਸੀ ਹਜ਼ਾਰ ਰੁਪਇਆ।
ਓਕੇ, ਬਾਕੀ ਮੌਕੇ ਤੇ ਕਰ ਦਾਂਗੇ।
ਹਾਂ, ਬਾਕੀ ਇਹਦਾ ਮਾਨਤਾ ਨਾ। ਹਾਂ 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 ਹਾਂ।
ਤੇ ਬਈ ਉਹ ਆ ਗਈ ਆਪਣੇ ਕੋਲ ਓਲਡ ਸ਼ੇਪ ਦੀ Fortuner ਇਹ।
ਇਹ ਵੀਰੇ ਪੰਦਰਾਂ ਮਾਡਲ ਆ Fortuner, ਆਟੋਮੈਟਿਕ ਆ, ਫਸਟ ਓਨਰ ਕਾਰ ਆ, ਇਹ ਸਿਰਫ ਚੌਦਾਂ ਲੱਖ ਅੱਸੀ ਹਜ਼ਾਰ ਰੁਪਇਆ
ਹਾਂਜੀ, ਚੌਦਾਂ ਲੱਖ ਅੱਸੀ ਦੀ ਪੰਦਰਾਂ ਮਾਡਲ ਹਨਾ ਵੀਰੇ?
ਜੀ। ਇਹ ਤੇਈ ਮਾਡਲ ਥਾਰ ਵੀਰੇ, ਆਟੋ ਫੋਰ ਬਾਈ ਫੋਰ ਤਕਰੀਬਨ ਵੀਹ ਲੱਖ ਰੁਪਏ ਚ ਮਾਡਲ ਪੈਂਦਾ ਬਾਈ ਜੀ।
ਲਓ ਜੀ, ਥਾਰ। ਓਕੇ।
ਇਹ ਮਾਡਲ ਤਕਰੀਬਨ ਹੁਣ ਵੀਹ ਲੱਖ ਰੁਪਏ ਚ ਪੈਣ ਲੱਗ ਗਿਆ। ਆਟੋ ਫੋਰ ਬਾਈ ਫੋਰ ਆ ਜਿਹੜਾ, ਇਹ ਤੇਈ ਮਾਡਲ ਕਾਰ ਆ, ਡੀਜ਼ਲ ਬਾਈ ਜੀ, ਟੌਪ ਐਂਡ ਵੀਹ ਲੱਖ ਰੁਪਏ ਵਾਲਾ ਮਾਡਲ ਆ।
ਹਾਂਜੀ। ਇਹ ਆਪਣਾ ਵੇਰੀਐਂਟ ਡੀਜ਼ਲ ਹੈ? ਡੀਜ਼ਲ।
ਇਹ ਸਿਰਫ ਆਪਾਂ ਸੋਲਾਂ ਲੱਖ ਅੱਸੀ ਹਜ਼ਾਰ ਦੀ ਕਾਰ ਦੇ ਦਾਂਗੇ।
ਲਓ ਜੀ, ਸੋਲਾਂ ਲੱਖ ਅੱਸੀ ਹਜ਼ਾਰ ਦੀ। ਤੇ ਬਈ
ਇਹ ਵੀਰੇ ਦੋ ਹਜ਼ਾਰ ਅਠਾਰਾਂ ਮਾਡਲ Fortuner.
Fortuner ਫੇਰ ਆ ਗਈ ਦੋ ਹਜ਼ਾਰ ਅਠਾਰਾਂ ਮਾਡਲ ਦੀ।
Fortuner ਨਹੀਂ ਮੁੱਕਣ ਦਿੰਦੇ, Fortuner ਤਾਂ ਮੁੱਕਣੇ ਨਹੀਂ ਦਿੰਦੇ ਯਾਰ।
ਇਹ
Fortuner ਤਾਂ ਤੁਸੀਂ ਜਿੰਨੀ ਮਰਜ਼ੀ ਲਿਜਾਈ ਜਾਓ।
ਕਿੰਨੇ ਦੇ ਦਾਂਗੇ ਜੀ ਇਹ Fortuner?
ਇਹ ਦੋ ਹਜ਼ਾਰ ਅਠਾਰਾਂ ਮਾਡਲ ਵੀਰੇ ਸਿਰਫ ਤੇ ਸਿਰਫ ਉਨੱਤੀ ਲੱਖ ਅੱਸੀ ਹਜ਼ਾਰ ਰੁਪਇਆ।
ਉਨੱਤੀ ਲੱਖ ਅੱਸੀ। ਤੇ ਇੱਕ ਖੜੀ ਆ ਆਹ ਵੀਰੇ ਓਲਡ ਸ਼ੇਪ ਦੀ।
ਇਹ ਵੀਰੇ ਯੂਕੇ ਨੰਬਰ ਕਾਰ ਆ, ਪਹਿਲੇ ਨਾਂ ਦੀ ਕਾਰ ਆ, ਪਰ ਕਾਰ ਬੇਅੰਤੀ ਨਵੀਂ ਹੈ, ਐਡੀ ਕਿ ਜ਼ਿਆਦਾ ਨਵੀਂ ਹੈ, ਜਿੰਨੀ ਤਾਰੀਫ ਕਰ ਲਓ ਇਹਦੀ ਉਨੀ ਘੱਟ ਆ।
ਹਾਂਜੀ, ਠੀਕ ਹੈ ਜੀ।
ਫਸਟ ਓਨਰ ਕਾਰ ਆ ਇਹ। ਇਹ ਸਿਰਫ ਸੱਤਰ ਹਜ਼ਾਰ ਹੀ ਚੱਲੀ ਹੋਈ ਆ ਸਰਵਿਸ ਰਿਕਾਰਡ ਦੇ ਨਾਲ, ਸੱਤਰ ਹਜ਼ਾਰ ਹੀ ਚੱਲੀ ਹੋਈ ਆ, ਸੋਲਾਂ ਮਾਡਲ।
ਸਰਵਿਸ ਰਿਕਾਰਡ ਦੇ ਨਾਲ ਸੱਤਰ ਹਜ਼ਾਰ ਚੱਲੀ ਹੋਈ, ਸੋਲਾਂ। ਹਾਂਜੀ,
ਨਾ ਇਹੋ ਜਿਹੀ ਕਾਰ ਮਿਲੂ ਮਾਰਕੀਟ ਚੋਂ, ਆਪਣਾ ਚੈਲੰਜ ਆ, ਨਾ ਇਹੋ ਜਿਹੀ ਕੁਆਲਿਟੀ ਮਿਲੂ, ਇਹ ਆਪਣਾ ਚੈਲੰਜ ਆ।
ਖੁੱਲਾ।
ਰੇਟ ਦੀ ਤਾਂ ਛੱਡੋ ਸੀ ਪਹਿਲਾਂ, ਕਾਰ ਹੀ ਨਹੀਂ ਮਿਲਣੀ ਇਹੋ ਜਿਹੀ।
ਓਕੇ।
ਸਭ ਤੋਂ ਵੱਡੀ ਗੱਲ ਇਹ ਆ, ਕਿਉਂਕਿ ਤਕਰੀਬਨ ਬਈ ਸੱਤ ਹੂੰ ਹੂੰ
ਲੈਣੇ ਬਾਈ, ਜਿਵੇਂ ਤੁਹਾਨੂੰ ਦੱਸਿਆ ਨਾ, ਜਿਵੇਂ ਸੱਤਰ ਹਜ਼ਾਰ ਚੱਲੀ ਹੋਈ, ਜਿਹੜੇ ਹਿਸਾਬ ਨਾਲ ਮਾਡਲ ਹੈ, ਕਿਉਂਕਿ Fortuner ਆਲਮੋਸਟ ਬੰਦੇ ਉਹੀ ਚਲਾਉਂਦੇ ਨੇ, ਪੰਜ ਲੱਖ ਦਾ ਕੰਪਨੀ ਉਹ ਦਿੰਦੀ ਆ ਵਾਰੰਟੀ ਬਈ ਚਲਾਓ, ਤੇ ਡੇਢ ਦੋ ਲੱਖ ਤੱਕ ਇਹਨਾਂ ਨੂੰ ਨਹੀਂ ਪਤਾ ਲੱਗਦਾ।
ਬਿਲਕੁਲ ਬਿਲਕੁਲ ਹਾਂ। ਇਹ ਵੀਰੇ ਕਰਨਲ ਦੀ ਕਾਰ ਸੀਗੀ, ਉਹ ਛੇ ਮਹੀਨੇ ਜ਼ਿਆਦਾ ਡਿਊਟੀ ਤੇ ਸੀਗੇ, ਛੇ ਮਹੀਨੇ ਗੱਡੀ ਚੱਲਦੀ ਸੀ, ਤਾਂ ਘੱਟ ਚੱਲੀ ਹੋਈ ਆ ਕਾਰ, ਤਾਂ ਹੀ ਜ਼ਿਆਦਾ ਸੰਭਾਲ ਚ ਹੈ ਕਾਰ ਇਹ।
ਓਕੇ, ਠੀਕ ਹੈ। ਤੇ ਤੇ ਦੇ ਕਿੰਨੇ ਦੇਵਾਂਗੇ ਵੀਰੇ ਗੱਡੀ ਇਹ?
ਇਹ ਆਪਾਂ ਵੀਰੇ ਇੱਕੋ ਮੁੱਲ ਰੱਖਿਆ ਹੋਇਆ ਸੋਲਾਂ ਲੱਖ ਅੱਸੀ ਹਜ਼ਾਰ ਰੁਪਇਆ,
ਲਓ ਜੀ, ਸੋਲਾਂ ਲੱਖ ਅੱਸੀ ਦੀ, ਸੋਲਾਂ ਹੀ ਮਾਡਲ ਲੈ ਜਾਓ।
ਸੋਲਾਂ ਹੀ ਮਾਡਲ, ਪਹਿਲੇ ਨਾਂ ਦੀ ਕਾਰ,
ਆ ਜਾਓ ਮਿੱਤਰੋ, ਅੰਦਰ ਗੱਡੀਆਂ ਹੋਰ ਵਾਧੂ ਖੜੀਆਂ ਨੇ। ਲਾ ਇੱਕ Fortuner ਹੋਰ, ਪੰਜਾਬ ਨੰਬਰ ਪੀ ਬੀ ਤੇਈ।
ਪੰਜਾਬ ਨੰਬਰ ਮੈਨੂਅਲ, ਪੀ ਬੀ ਤੇਈ ਵੀਰੇ, ਪੀ ਬੀ ਤੇਈ ਨੰਬਰ ਦੀ ਕਾਰ ਆ, ਮੈਨੂਅਲ, ਦੋ ਹਜ਼ਾਰ ਤੇਰਾਂ ਮਾਡਲ, ਵਧੀਆ ਕਾਰ, ਨਵੇਂ ਟਾਇਰ ਟੂਰ ਲੱਗੇ ਹੋਏ ਨੇ।
ਹਾਂਜੀ ਹਾਂਜੀ।
ਇਹ ਸਿਰਫ ਤੇ ਸਿਰਫ ਆਪਾਂ ਦੇ ਦਿਆਂਗੇ ਭਰਾ ਕਾਰ ਸਭ ਤੋਂ ਸਸਤੀ ਗਿਆਰਾਂ ਲੱਖ ਅੱਸੀ ਹਜ਼ਾਰ ਰੁਪਇਆ।
ਗਿਆਰਾਂ ਲੱਖ ਅੱਸੀ ਹਜ਼ਾਰ ਦੀ ਆਹ Fortuner ਬਣ ਜੂਗੀ। ਤੇ ਆ ਗਈ ਜੀ ਆਪਣੇ ਕੋਲ ਕਰੇਟਾ।
ਇਹ ਬਈ ਜੀ ਕਰੇਟਾ ਆ ਗਈ। ਇਹ ਕਰੇਟਾ ਦੋ ਹਜ਼ਾਰ ਸਤਾਰਾਂ ਮਾਡਲ, ਪਹਿਲੇ ਨਾਂ ਦੀ ਕਾਰ, ਐਸ ਐਕਸ, ਅੱਠ ਲੱਖ ਅੱਸੀ ਹਜ਼ਾਰ ਰੁਪਇਆ ਵੀਰੇ।
ਹਾਂਜੀ ਹਾਂਜੀ। ਅੱਠ ਲੱਖ ਅੱਸੀ ਹਜ਼ਾਰ ਦੀ ਕਰੇਟਾ ਵੀਰੇ।
ਬਿਲਕੁਲ ਜੀ।
ਲੈ ਵੀਰੇ, ਇੱਕ Fortuner ਹੋਰ ਹੈ,
ਆ Fortuner ਵੀਰੇ ਫੋਰ ਬਾਈ ਫੋਰ ਆਟੋ ਆ।
ਆਟੋਮੈਟਿਕ ਫੋਰ ਬਾਈ ਫੋਰ ਆ। ਤੇ ਮਾਡਲ ਕਿੰਨਾ ਜੀ ਇਹ?
ਇਹ ਮਾਡਲ ਵੀਰੇ ਦੋ ਹਜ਼ਾਰ ਪੰਦਰਾਂ, ਬਲੈਕ ਇੰਟੀਰੀਅਰ ਵਾਲੀ।
ਹਾਂਜੀ,
ਸਿਰਫ ਇੱਕੋ ਕਾਰ ਖੜੀ ਆ ਫੋਰ ਫੋਰ ਆਟੋ 'ਚ, ਫੋਰ ਬਾਈ ਫੋਰ ਆਟੋ 'ਚ ਸਿਰਫ ਆਪਣੇ ਕੋਲ ਕਾਰ ਹੀ ਇੱਕ ਖੜੀ ਆ, ਕਿਉਂਕਿ ਵੀਰੇ ਇਹ ਇੱਕ ਤਰ੍ਹਾਂ ਦੀ ਸਪੈਸ਼ਲ ਐਡੀਸ਼ਨ ਕਾਰ ਹੈ ਵੀ ਫੋਰ ਬਾਈ ਫੋਰ ਨਾ ਇਹ ਸ਼ੇਪ 'ਚ ਬਹੁਤ ਘੱਟ ਹੈ, ਬਹੁਤ ਘੱਟ ਕਾਰਾਂ ਨੇ, ਕਿਉਂਕਿ ਮਹਿੰਗੀ ਬਹੁਤ ਸੀ ਫੋਰ ਬਾਈ ਫੋਰ, ਤਿੰਨ ਚਾਰ ਲੱਖ ਦਾ ਫਰਕ ਸੀ ਉਦੋਂ, ਹਰੇਕ ਕੋਈ ਲੈਂਦਾ ਨਹੀਂ ਸੀ।
ਠੀਕ ਹੈ, ਠੀਕ ਹੈ ਜੀ। ਸਪੈਸ਼ਲ ਐਡੀਸ਼ਨ ਹੈ। ਹਾਂ ਹਾਂ, ਫੋਰ ਬਾਈ ਟੂ ਤਾਂ ਨਾਰਮਲ ਮਿਲੇ ਜਾਂਦੇ ਨੇ ਮਾਰਕੀਟ ਦੇ ਵਿੱਚ।
ਇੰਟੀਰੀਅਰ ਇਹਦਾ ਕਾਲਾ ਹੈ ਸਾਰਾ, ਸਾਰਾ ਇੰਟੀਰੀਅਰ ਕਾਲਾ ਹੈ ਸਾਰਾ, ਕੋਈ ਇਦਾਂ ਦੀ ਚੀਜ਼ ਨਹੀਂ ਸਲੀ, ਇੱਕ ਵੀ ਜਿਹੜੀ ਸਲੀ ਕੋਈ ਕਰੀਮ ਹੋਵੇ ਜਾਂ ਹੋਰ ਰੰਗ ਹੋਵੇ।
ਓਕੇ, ਠੀਕ ਹੈ ਜੀ, ਠੀਕ ਹੈ।
ਇਹ ਸਿਰਫ ਬਈ ਪੰਦਰਾਂ ਲੱਖ ਅੱਸੀ ਹਜ਼ਾਰ ਰੁਪਏ ਰੇਟ।
ਪੰਦਰਾਂ ਲੱਖ ਅੱਸੀ ਦੀ ਬਣ ਜੂ ਆਹ Breeza।
ਦੋ ਹਜ਼ਾਰ ਅਠਾਰਾਂ ਮਾਡਲ Breeza ਵੀਰੇ, ਵਧੀਆ ਕਾਰ ਆ, ਮਾਨਤਾਨ ਕਰ ਦਾਂਗੇ, ਅੱਠ ਲੱਖ ਅੱਸੀ ਹਜ਼ਾਰ ਰੁਪਏ ਦਾ ਮੰਗਦੇ ਆ ਆਪਾਂ।
ਅੱਠ ਲੱਖ ਅੱਸੀ ਦੀ। ਤੇ ਇੱਕ ਮਗਰ Breeza ਹੋਰ ਖੜੀ ਆ ਵੀਰੇ,
ਇਹ ਉੱਨੀ ਮਾਡਲ ਵੀਰੇ, ਇਹ ਉੱਨੀ ਮਾਡਲ ਆ, ਇਹਦਾ ਵੀ ਅੱਠ ਅੱਸੀ ਮੰਗਦੇ ਆ।
ਦੋ ਹਜ਼ਾਰ ਉੱਨੀ ਮਾਡਲ, ਅੱਠ ਲੱਖ ਅੱਸੀ ਹਨਾ ਵੀਰੇ।
ਹਾਂ, ਇਹ ਤੇਰਾਂ ਮਾਡਲ ਆ ਵੀਰੇ,
Verna fluidic ਦੋ ਹਜ਼ਾਰ ਤੇਰਾਂ, ਚੰਡੀਗੜ੍ਹ ਨੰਬਰ, ਇੱਕ ਪੁਆਇੰਟ ਛੇ,
ਤਿੰਨ ਤਿੰਨ ਲੱਖ ਨੱਬੇ ਹਜ਼ਾਰ ਰੁਪਏ। ਹਾਂ, ਇੱਕ ਪੁਆਇੰਟ ਛੇ ਵੀਰੇ।
ਇੱਕ ਪੁਆਇੰਟ ਛੇ, ਦੋ ਹਜ਼ਾਰ ਤੇਰਾਂ ਦੱਸਿਆ ਨਾ।
ਹਾਂ, ਤਿੰਨ ਲੱਖ ਨੱਬੇ ਹਜ਼ਾਰ ਰੁਪਏ।
ਤੇ ਆਹ
ਆਹ ਵਰਨਾ ਬਾਈ ਬੜੀ ਨਵੀਂ ਆ। ਇਹ ਲਾ ਲਓ ਵੀ ਜੇ ਕੋਈ ਮਾਈ ਦਾ ਲਾਲ ਗੱਡੀ ਲੈ ਗਿਆ, ਨਜ਼ਾਰਾ ਹੀ ਲਊ ਬਸ।
ਕਿੰਨਾ ਮਾਡਲ ਹੈ ਜੀ?
ਐਡੀ ਨਵੀਂ ਕਾਰ ਆ, ਪੰਦਰਾਂ ਮਾਡਲ ਆ। ਪਹਿਲੀ ਗੱਲ ਤਾਂ ਸ਼ੇਪ ਹੀ ਨਹੀਂ ਮਿਲਦੀ, ਇਹ ਤੁਹਾਨੂੰ ਵੀ ਪਤਾ ਚੀਜ਼ ਇਹ।
ਮੈਂ ਮੈਨੂੰ ਲੱਗਿਆ ਉੱਚਾ ਮਾਡਲ ਹੋਊਗੀ, ਤੁਸੀਂ ਜਿਵੇਂ ਪੰਦਰਾਂ ਕਿਹਾ ਹੈਗਾ।
ਹਾਂ, ਇਹ ਇਹ ਸ਼ੇਪ ਹੀ ਨਹੀਂ ਮਿਲਦੀ ਬਾਈ ਇਹ।
ਹਾਂ, ਮਿਲਦੀ ਨਹੀਂ ਗੀ ਪੰਦਰਾਂ ਚ ਤਾਂ ਇਹ।
ਹਾਂ, ਇਹ ਵਧੀਆ ਕਾਰ ਆ ਪੂਰੀ। ਪੰਜ ਲੱਖ ਅੱਸੀ ਹਜ਼ਾਰ ਰੁਪਏ ਆਪਾਂ ਕਹਿੰਦੇ ਆ ਇਹਦਾ, ਬਾਕੀ ਮਾਨਤਾਨ ਕਰ ਦਾਂਗੇ ਮੌਕੇ ਤੇ।
ਹਾਂਜੀ, ਲਓ ਜੀ, ਪੰਦਰਾਂ ਮਾਡਲ, ਪੰਜ ਲੱਖ ਅੱਸੀ ਤੇ ਇੱਕ ਵਰਨਾ ਹੋਰ।
ਇਹ ਦੋ ਹਜ਼ਾਰ ਚੌਦਾਂ ਮਾਡਲ ਵੀਰੇ, ਚੌਦਾਂ ਮਾਡਲ ਦੀ ਕਾਰ ਆ, ਪਹਿਲੇ ਨਾਮ ਆ, ਵਧੀਆ ਕਾਰ ਆ।
ਹਾਂਜੀ,
ਇਹ ਸਿਰਫ ਤੇ ਸਿਰਫ ਆਪਾਂ ਮੰਗਦੇ ਆ ਇਹਦਾ ਵੀਰੇ ਸਾਢੇ ਪੰਜ ਲੱਖ ਰੁਪਇਆ।
ਸਾਢੇ ਪੰਜ ਲੱਖ ਰੁਪਈਆ। ਤੇ ਬਈ ਸਵਿਫਟ ਖੜੀ ਆ ਵੀ ਡੀ I,
ਇਹ ਵੀਰੇ ਸਵਿਫਟ ਸਤਾਰਾਂ ਮਾਡਲ, ਸਤਾਰਾਂ ਮਾਡਲ V D I। ਇਹਦਾ ਪਲੱਸ ਪੁਆਇੰਟ ਕੀ ਆ? ਇਹ ਵੀ ਸੱਤਰ ਹਜ਼ਾਰ ਹੀ ਚੱਲੀ ਆ। ਸਵਿਫਟਾਂ ਘੱਟ ਚੱਲੀਆਂ ਨਹੀਂ ਮਿਲਦੀਆਂ, ਬਹੁਤ ਘੱਟ ਮਿਲਦੀਆਂ।
ਸਤਾਰਾਂ ਹੀ ਮਾਡਲ ਆ ਮਿੱਤਰੋ, ਸੱਤਰ ਹਜ਼ਾਰ ਕ ਚੱਲੀ ਹੋਈ ਹੈ।
ਅਲਾਈ ਟਾਇਰ ਗਹਿ ਕੱਟਵੇਂ ਲੱਗੇ ਹੋਏ, ਮਾਤਰ ਛੋਟਾ ਜਿਹਾ ਰੇਟ ਇੱਕੋ ਦੇਣ ਵਾਲਾ ਪੰਜ ਲੱਖ ਤੀਹ ਹਜ਼ਾਰ ਰੁਪਇਆ।
ਲਓ ਜੀ, ਪੰਜ ਲੱਖ ਤੀਹ, Audi A four।
Audi ਵੀਰੇ ਅੱਠ ਲੱਖ ਅੱਸੀ ਹਜ਼ਾਰ ਰੁਪਏ ਚ ਲੈ ਜਾਓ ਯਾਰ। ਅਲਾਈ ਟਾਇਰ ਚੈੱਕ ਕਰੋ ਜਿਹਦਾ ਕਾਰ ਦੇ ਮਾੜੇ ਜੀ।
ਮਾਡਲ ਕਿੰਨਾ ਜੀ ਇਹ? ਜਿਵੇਂ
ਪੰਜਾਬ ਨੰਬਰ ਆ, ਵਧੀਆ ਨੰਬਰ ਲੱਗਿਆ ਹੋਇਆ ਹੈਗਾ, ਸਤਾਈ ਸਤਾਈ, ਵਧੀਆ ਨੰਬਰ ਆ, ਦੋ ਹਜ਼ਾਰ ਤੇਰਾਂ ਮਾਡਲ ਜਾਨ।
ਮਾਡਲ ਕਿੰਨਾ ਵੀਰੇ? ਦੋ ਹਜ਼ਾਰ ਤੇਰਾਂ ਮਾਡਲ। ਤੇ ਗੱਡੀ ਵੀ ਕਿਸੇ ਨੇ ਜੇ ਲਗਜ਼ਰੀ ਵੀ ਚੱਕਣੀ ਆ, ਆਹ ਖੜੀ ਆ ਵੀਰੇ ਵਾਈਟ।
ਹਾਂ
ਪਹਿਲਾਂ ਦਿਖਾ ਦਈਏ ਵੀਰੇ Mercedes.
ਹਾਂ, Mercedes ਦਿਖਾ ਦਿਓ ਪਹਿਲਾਂ।
ਆ ਜਾਓ ਜੀ। ਲੈ ਵੀਰੇ, ਹੁਣ ਕਰੋ।
ਇਹ ਦੋ ਹਜ਼ਾਰ ਤੇਰਾਂ ਮਾਡਲ ਦੀ ਵੀਰੇ Mercedes, ਦੋ ਹਜ਼ਾਰ ਤੇਰਾਂ ਮਾਡਲ ਦੀ ਕਾਰ ਆ, ਪਹਿਲੇ ਨਾਮ ਕਾਰ ਆ, ਸਿਰਫ ਬਾਰਾਂ ਲੱਖ ਅੱਸੀ ਹਜ਼ਾਰ ਰੁਪਇਆ।
ਦੋ ਹਜ਼ਾਰ ਤੇਰਾਂ, ਬਾਰਾਂ ਲੱਖ ਅੱਸੀ ਹਜ਼ਾਰ ਦੀ। ਤੇ ਆ ਗਈ ਵੀਰੇ ਬੀਮਰ ਪੰਜ ਸੀਰੀਜ਼।
ਜੀ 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 ਇਹ ਪੰਜ ਸੌ ਤੀਹ ਵੀਰੇ, ਵੀ ਛੇ ਇੰਜਨ ਵਾਲੀ।
ਹਾਂਜੀ,
ਇਹਦਾ ਇੰਜਨ ਹੈਗਾ ਛੇ ਸਿਲੰਡਰ, ਅੱਗ ਹੀ ਕੱਢਦਾ, ਪੈਰ ਰੱਖਣ ਹੀ ਨਹੀਂ ਦਿੰਦੀ ਕਾਰ।
ਓਕੇ। ਮੈਂ ਕਿਹਾ ਪੈਰ ਰੱਖਣ ਨਹੀਂ ਦਿੰਦਾ ਹੋਊਗਾ, ਥੱਲੋਂ ਨਿਕਲ ਜਾਂਦੀ ਹੋਊਗਾ ਹਨਾ।
ਮਤਲਬ ਬੜਾ ਜ਼ਿਆਦਾ ਸਵਾਦ ਹੈ ਇਹ ਕਾਰ 'ਚ, ਬੜਾ ਜ਼ਿਆਦਾ।
ਠੀਕ ਹੈ,
ਇਹ ਸਿਰਫ ਤੇ ਸਿਰਫ ਉੱਨੀ ਲੱਖ ਅੱਸੀ ਹਜ਼ਾਰ ਰੁਪਇਆ, ਪੰਦਰਾਂ ਮਾਡਲ, ਪੰਦਰਾਂ ਮਾਡਲ ਕਾਰ।
ਉੱਨੀ ਲੱਖ ਅੱਸੀ ਹਜ਼ਾਰ ਦੇ। ਓਕੇ।
ਬਈ ਇਹ ਕਾਰਾਂ, ਗੱਲ ਕੀ ਹੈ ਵੀ ਦੇਖੋ, ਇਹ ਕਾਰਾਂ ਦਾ ਆਪਣਾ ਅੱਡ ਹੀ ਸਵਾਦ ਹੈ।
ਹੂੰ
ਇਹ ਕਾਰਾਂ ਨੇ ਨਾ ਜਿਹੜੀਆਂ ਲਗਜ਼ਰੀ ਸੈਗਮੈਂਟ ਦੀਆਂ ਨੀਵੀਆਂ ਕਾਰਾਂ, ਇਹ ਤਾਂ ਸਿੱਧਾ ਜਿਹਾ ਕਿਤੇ ਰੋਡ ਹੋਵੇ, ਕਿਤੇ ਪੰਜ ਸੌ ਕਿਲੋਮੀਟਰ ਦੀ ਵਾਟ ਹੋਵੇ, ਇਹ ਤਾਂ ਐ ਸਫ਼ਰ ਵੱਢਦੀਆਂ ਨੇ ਬਈ।
ਹਾਂ,
ਤੈਨੂੰ ਮੈਂ ਕਹਿੰਦਾ ਵੀ ਜੇ ਅੰਦਰ ਥਕਾਨ ਹੋ ਜਾਵੇ ਸਾਲਾ, ਫਿਰ ਥੂ ਐ ਐਡੇ ਬ੍ਰਾਂਡ ਤੇ ਯਾਰ।
ਸਹੀ ਗੱਲ ਆ ਬਾਈ।
ਵੀ ਅੱਡ ਹੀ ਸਵਾਦ ਆ ਕਾਰਾਂ ਦਾ।
ਤੇ ਆਹ ਕਿੰਨਾ ਮਾਡਲ ਹੈ ਆਪਣੀ Mercedes ਦੀ?
ਮਤਲਬ ਇਹ ਆਪਣੇ ਲੋਕ ਕੀ ਕਰਦੇ ਆ, ਇਹ ਕਾਰਾਂ ਨੂੰ ਫੋਰਚੂਨਰਾਂ ਨਾਲ ਕੰਪੇਅਰ ਕਰਨ ਲੱਗ ਜਾਂਦੇ ਆ। ਤੀਹ ਦੀ Fortuner ਲਵਾਂਗੇ, ਤੀਹ ਲੱਖ ਦੀ ਆਹ ਕਾਰ ਕਾਹਤੋਂ ਲਵਾਂਗੇ? ਬਈ Fortuner ਨੇ ਇਹਦੇ ਵਾਲਾ ਜਾਇਕਾ ਨਹੀਂ ਦੇਣਾ। Fortuner ਨੂੰ ਇੰਨੀ ਗਰਦਨ ਨਹੀਂ ਘੁੰਮਣੀ ਜਿਹਨੂੰ ਜਿੰਨੀ ਇਹਨੂੰ ਘੁੰਮਣੀ ਆ। ਜਦੋਂ ਪਿੰਡ ਵੜਦੀ ਆ ਜਾ ਕੇ, ਅਗਲਾ ਕਹਿੰਦਾ ਉਹ ਲੰਬੀ ਗੱਡੀ ਵਾਲਿਆਂ ਦੇ ਘਰੇ ਜਾਣਾ।
ਹਾਂ ਹਾਂ,
ਇਹ ਦੋ ਹਜ਼ਾਰ ਸਤਾਰਾਂ ਮਾਡਲ ਆ ਵੀਰੇ, ਪਹਿਲੇ ਨਾਮ ਕਾਰ ਆ, ਉਨੱਤੀ ਲੱਖ ਅੱਸੀ ਹਜ਼ਾਰ ਰੁਪਏ, E class E two twenty ਡੀਜ਼ਲ ਦਾ ਵੇਰੀਐਂਟ ਆ, ਫਸਟ ਓਨਰ ਕਾਰ ਆ, ਜੈਟ ਬਲੈਕ ਕਲਰ ਆ, ਕਰੀਮ ਇੰਟੀਰੀਅਰ ਆ, ਨਵੇਂ ਟਾਇਰ ਲੱਗ ਗਏ, ਕੋਈ ਕਾਰ 'ਚ ਕੰਮ ਖਰਚਾ ਨਹੀਂ, ਸਰਵਿਸ ਕਾਰ ਦੀ ਹੋਈ ਖੜੀ ਆ।
ਹਾਂਜੀ, E class, okay ਜੀ।
ਦੋ ਹਜ਼ਾਰ ਸੋਲਾਂ ਮਾਡਲ,
ਪੰਜ ਸੀਰੀਜ਼ ਹੈ ਵੀ।
ਪੰਜ ਸੌ ਵੀਹ ਡੀ ਡੀਜ਼ਲ ਦਾ ਵੇਰੀਐਂਟ ਹੈ, ਲਗਜ਼ਰੀ ਲਾਈਨ ਹੈ, ਬ੍ਰੈਂਡ ਨਿਊ ਟਾਇਰ, ਸਾਰੇ ਫੀਚਰ ਵਰਕਿੰਗ ਹੋਣਗੇ।
ਓਕੇ ਜੀ। ਹਾਂਜੀ,
ਸਾਡੀ ਜਿਹੜੀ ਵੀ ਕਾਰ ਇਹਦੇ ਅੰਦਰ ਖੜੀ ਆ, ਕੋਈ ਮਤਲਬ ਇਦਾਂ ਦੀ ਚੀਜ਼ ਨਹੀਂ ਹੋਊ ਜਿਹੜੀ ਵਰਕਿੰਗ ਨਹੀਂ ਹੋਊਗੀ। ਫਸਟ ਓਨਰ ਕਾਰ, ਦੋ ਹਜ਼ਾਰ ਸੋਲਾਂ, ਮਾਤਰ ਉੱਨੀ ਲੱਖ ਪੰਜਾਹ ਹਜ਼ਾਰ ਰੁਪਈਆ।
ਸਾਢੇ ਉੱਨੀ ਲੱਖ ਰੁਪਏ ਦੇ ਵੀਰੇ।
ਦੋ ਹਜ਼ਾਰ ਚੌਦਾਂ ਮਾਡਲ ਕਾਰ ਸਿਰਫ ਤੇ ਸਿਰਫ ਦੇ ਦਿਆਂਗੇ ਤੁਹਾਨੂੰ।
ਹਾਂਜੀ,
ਲੈ ਇਹਦਾ ਰੇਟ ਫਿਰ ਅੱਜ ਸੁਣ ਕੇ ਤੁਸੀਂ ਕਹੋਗੇ ਵੀ ਯਾਰ ਸਿਰੇ ਹੀ ਲਾਤਾ, ਚੌਦਾਂ ਲੱਖ ਅੱਸੀ ਹਜ਼ਾਰ ਰੁਪਇਆ, ਪੰਜ ਸੌ ਵੀਹ ਡੀ, ਨਵੀਂ ਸ਼ੇਪ ਦੀ, ਡਿਜੀਟਲ ਮੀਟਰਾਂ ਵਾਲੀ ਆ ਇਹ ਕਾਰ।
ਨਾ ਦੁਬਾਰਾ ਸੋਚ ਲਓ ਵੀਰੇ ਰੇਟ।
ਰੇਟ ਵੀਰੇ ਫਿਕਸ, ਪਰ ਇੱਕੋ ਤੇ ਘੱਟ ਤੋਂ ਘੱਟ ਚੌਦਾਂ ਲੱਖ ਅੱਸੀ ਹਜ਼ਾਰ ਰੁਪਇਆ, ਚੌਦਾਂ ਮਾਡਲ। ਇਹ ਪੁਰਾਣੀ ਸ਼ੇਪ ਦੀ ਕਾਰ ਨਹੀਂ ਹੈਗੀ ਬਾਈ ਜੀ, ਨਵੇਂ ਮੀਟਰ ਦੀ ਕਾਰ ਆ, ਨਵੀਆਂ ਲਾਈਟਾਂ 'ਚ, ਨਵੇਂ ਮੀਟਰ ਜਿਹਦੇ ਡਿਜੀਟਲ ਮੀਟਰ ਆ ਗਏ ਸੀਗੇ।
ਨਵੀਂ ਸ਼ੇਪ ਦੀ ਹੈ। ਗੱਡੀ ਚੈੱਕ ਕਰੋ ਮਿੱਤਰੋ, ਇਹ ਰੇਟ ਦੇ ਵਿੱਚ ਨਹੀਂ ਬੀਮਰ ਮਿਲਦੀ ਨਾ ਪੰਜ ਸੀਰੀਜ਼ ਦੇਖਣ ਨੂੰ ਮਿਲੇ।
ਚੌਦਾਂ ਲੱਖ ਅੱਸੀ ਹਜ਼ਾਰ ਰੁਪਇਆ ਸਿਰਫ ਡਿਜੀਟਲ ਮੀਟਰਾਂ 'ਚ।
ਉਹ ਗਿਫਟ ਰੱਖੀ ਹੋਈ ਸਾਰਿਆਂ ਵਾਸਤੇ।
ਇਹ ਗਿਫਟ ਆ ਵੀਰੇ, ਇਹ ਕੋਈ ਲੈ ਜੂ ਨਜ਼ਾਰੇ ਲਊ, ਲੱਕੀ ਕਾਰ ਆ ਇਹ ਸਾਡੀ।
ਹਾਂਜੀ, ਪਰਸਨਲ
ਇਹ ਹਾਂ, ਇਹ ਬਈ ਇੱਕ ਲੱਖ ਗਿਆਰਾਂ ਹਜ਼ਾਰ ਰੁਪਏ ਦੀ ਕਾਰ ਦਵਾਂਗੇ ਇੱਕੋ ਰੇਟ।
ਸਗਨ ਸਕੀਮ ਗੱਡੀ ਦੇ ਨਾਲ ਇੱਕ ਲੱਖ ਗਿਆਰਾਂ ਹਜ਼ਾਰ ਦੇ।
ਇਹ ਲੱਕੀ ਲੱਕੀ ਕਾਰ, ਲੱਕੀ ਰੇਟ, ਜਿਹੜਾ ਬੰਦਾ ਲੈ ਜੂ ਨਜ਼ਾਰੇ ਹੀ ਲਊ, ਬੜੀ ਲੱਕੀ ਕਾਰ ਆ ਇਹ।
ਅੱਛਾ, ਇੱਕ ਲੱਖ ਗਿਆਰਾਂ ਦੇ।
ਹਾਂ, ਇਹ ਤਾਂ ਅਸੀਂ ਕਈ, ਇਹ ਤਾਂ ਦੋ ਤਿੰਨ ਵਾਰੀ ਗਾਹਕ ਆਏ ਆ, ਦੋ ਦੋ ਹਜ਼ਾਰ ਪਿੱਛੇ ਰਹਿ ਗਈ, ਅਸੀਂ ਜਾਣ ਕੇ ਨਹੀਂ ਦਿੰਦੇ ਵੀ ਜਾ ਯਾਰ ਅਸੀਂ ਨਹੀਂ ਦੇਣੀ ਯਾਰ, ਕਾਰ ਬੜੀ ਲੱਕੀ ਆ ਯਾਰ ਸਾਡੇ ਲਈ ਯਾਰ।
ਅੱਛਾ, ਠੀਕ ਹੈ। ਤੇ ਵੀਰੇ ਗੱਡੀਆਂ ਇਹ ਤਾਂ ਟ੍ਰੇਲਰ ਸੀਗਾ।
ਇਹ ਤਾਂ ਕੋਈ ਜੇ ਬੰਦਾ ਸਾਨੂੰ ਸਾਨੂੰ ਚੰਗਾ ਲੱਗੂ ਕੋਈ ਉਹਨੂੰ ਹੀ ਦਵਾਂਗੇ ਇਹ ਤਾਂ ਕਾਰ ਅਸੀਂ।
ਅੱਛਾ, ਕਸਟਮਰ ਹੀ ਪਸੰਦ ਆ ਗਿਆ।
ਹਾਂ, ਆ ਕਸਟਮਰ ਪਸੰਦ ਆਏ ਉਹਨੂੰ ਦੇਣੀ ਆ ਬਸ। ਇਹ ਸਭ ਤੋਂ ਮਹਿੰਗੀ ਕਾਰ ਆ ਸਾਡੇ ਕੋਲ ਇਹ।
ਲਓ ਜੀ, ਤੇ ਗੱਡੀਆਂ ਟ੍ਰੇਲਰ ਦਿਖਾਇਆ ਤੁਹਾਨੂੰ। ਜੇ ਤੁਹਾਡੀ ਇਸ ਤੋਂ ਇਲਾਵਾ ਕੋਈ ਹੋਰ ਗੱਡੀ ਦੀ ਰਿਕੁਆਇਰਮੈਂਟ ਹੈ, ਸੇਮ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਤੇ ਲੋਨ ਦੀ ਫੈਸਿਲਿਟੀ ਆਪਣੇ ਕੋਲ ਅਵੇਲੇਬਲ ਹੈਗੀ ਨਾ।
ਬਿਲਕੁਲ ਵੀਰੇ, ਨੱਬੇ ਪਰਸੈਂਟ ਲੋਨ ਅਸੀਂ ਕਾਰ ਤੇ ਕਰਾ ਕੇ ਦੇਵਾਂਗੇ। ਤੁਹਾਡਾ ਸਿਬਲ ਠੀਕ ਹੋਣਾ ਚਾਹੀਦਾ, ਕੋਈ ਸਿਬਲ 'ਚ ਡਿਫਾਲਟ ਨਹੀਂ ਹੋਣਾ ਚਾਹੀਦਾ।
ਹਾਂਜੀ
ਲੋਨ ਦੀ ਜ਼ਿੰਮੇਵਾਰੀ ਸਾਡੀ ਹੈ ਜੀ, ਕੋਈ ਚੱਕਰ ਨਹੀਂ। ਬਾਕੀ ਇਹ ਤੋਂ ਇਲਾਵਾ ਵੀ ਜੇ ਕੋਈ ਕਾਰ ਦੀ ਤੁਹਾਨੂੰ ਫੈਸਿਲਿਟੀ ਚਾਹੀਦੀ ਹੈ, ਹਰ ਤਰ੍ਹਾਂ ਦੀ ਚੀਜ਼ ਅਵੇਲੇਬਲ ਆ, ਨੰਬਰ ਚੱਲੀ ਜਾਂਦੇ ਆ, ਤੁਸੀਂ ਕੰਟੈਕਟ ਕਰ ਸਕਦੇ ਹੋ।
ਹਾਂਜੀ। ਬਾਕੀ ਵੀਰੇ
ਬਾਕੀ ਆਪਣੇ ਕੋਲ ਬਈ ਹਾਰਲੇ ਹੁਰਲੇ ਜੇ ਵੀ ਹੁੰਦੇ ਆ, ਉਹ ਆਪਾਂ ਸ਼ੌਂਕ ਨੂੰ ਕਰਦੇ ਆ ਕੰਮ, ਉਹ ਆਪਣਾ ਸ਼ੌਂਕ ਆ। ਜੇ ਕਿਸੇ ਨੂੰ ਹਾਰਲੇ ਹੁਰਲੇ ਚਾਹੀਦਾ ਹੋਵੇ, ਉਹ ਵੀ ਬਾਈ ਕੰਟੈਕਟ ਕਰ ਸਕਦੇ ਆ।
ਬਾਈ ਮੁੱਕ ਦੀ ਗੱਲ ਕਰਾਂ ਇੱਕ ਮੈਂ, ਬਾਈ ਟ੍ਰੈਂਡ ਨੂੰ ਫੋਲੋ ਕਰ ਰਿਹਾ ਬਾਈ, ਇੱਕ ਤੇ ਇੱਕ ਗੱਡੀ ਹੁਣ ਆ ਚੱਕੋ ਹਾਰਲੇ ਵੀ ਨਾਲ, ਸੇਮ ਨੰਬਰ ਦੀ ਕੰਟੈਕਟ ਕਰ ਲਿਓ।
ਹਾਂ ਹਾਂ,
ਇਹ ਤਾਂ ਯਾਰ ਮੈਂ ਸਿੱਧੀ ਜੀ ਗੱਲ ਕਰੂੰਗਾ, ਇਹ ਉਹ ਕਾਰ ਬਾਜ਼ਾਰ ਨਹੀਂ ਹੈਗੇ, ਇੱਥੇ ਗੱਡੀਆਂ ਨਹੀਂ ਵੇਚ ਰਹੇ, ਇੱਥੇ ਬਈ ਤੁਸੀਂ ਸ਼ੌਂਕ ਪੂਰਾ ਕਰ ਰਹੇ ਹੋ, ਇੱਕ ਸ਼ੌਂਕ ਹੀ ਪੂਰਾ ਕਰ ਰਹੇ ਹੋ।
ਕੁਆਲਿਟੀ ਵੀਰੇ, ਕੁਆਲਿਟੀ। ਕੋਈ ਬੰਦਾ ਬੰਦਾ ਵੀਰੇ ਸਾਡੇ ਵਰਗਾ ਕੋਈ ਸ਼ੌਂਕੀ ਹੀ ਸਾਨੂੰ ਸਮਝ ਸਕਦਾ।
ਹਾਂ
ਜੇ ਕੋਈ ਰੇਟਾਂ ਰੂਟਾਂ 'ਚ ਪੈ ਗਿਆ ਸਾਡੇ ਕੋਲੇ ਆ ਕੇ, ਉਹ ਤਾਂ ਸਾਨੂੰ ਸਮਝਦਾ ਨਹੀਂ। ਹਾਂ, ਅਗਲਾ ਜਿਹਨੂੰ ਚੀਜ਼ ਦਾ ਪਤਾ ਹੈ, ਕੁਆਲਿਟੀ ਦਾ ਪਤਾ ਹੈ, ਕੋਈ ਸ਼ੌਂਕ ਹੈ ਕਾਰਾਂ ਦਾ ਜਿਹੜੇ ਬੰਦੇ ਨੂੰ, ਉਹ ਸਾਨੂੰ ਸਮਝ ਸਕਦਾ, ਕਿਉਂਕਿ ਅਸੀਂ ਇਹ ਕੰਮ ਸ਼ੌਂਕ ਨੂੰ ਕਰਿਆ ਹੋਇਆ, ਨਾ ਕਿ ਰੁਪਈਏ ਬਣਾਉਣ ਨੂੰ।
ਹੂੰ। ਬਾਕੀ
ਰੁਪਈਏ ਬਣਾਉਣੇ ਹੁੰਦੇ ਹੁਣ ਤਾਂ ਇੱਥੇ ਹੋਰ ਵੀ ਬਹੁਤ ਕੁਝ ਖੜਾ ਹੁੰਦਾ, ਪਰ ਅਸੀਂ ਇੱਕ ਸ਼ੌਂਕ ਹੀ ਪੂਰੀ ਜਾਂਦੇ ਹਾਂ ਬਸ ਇਹ ਕੰਮ ਦੇ ਥਰੂ ਆਪਣਾ।
ਮੈਂ ਉਹੀ ਕਹਿਣਾ, ਜਿਹਦਾ ਸਟਾਕ ਤੁਸੀਂ ਨਾ ਆਇਆ ਤਾਂ ਇਦਾਂ ਦਾ ਸਟਾਕ ਦੇਖਿਆ ਹੋਣਾ ਨਾ, ਮੈਂ ਇਹੋ ਜਿਹਾ ਕਦੇ ਦੇਖਿਆ।
ਬਾਕੀ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਉਹਨਾਂ ਨੂੰ ਕਰ ਦਿਓ ਜਿਹੜੇ ਵੀਰ ਆਪਣੇ ਸ਼ੌਂਕ ਪੂਰਾ ਕਰਨ ਨੂੰ ਕਹਿੰਦੇ ਨੇਗੇ, ਕਿਉਂਕਿ ਯਾਰ ਸਾਰੀ ਯਾਰ ਘੈਂਟ ਗੱਡੀਆਂ ਨਾਲ ਮੁੱਕਦੀ ਗੱਲ ਇਹ ਕਰੂੰਗਾ।
ਬਿਲਕੁਲ ਜੀ, ਗਲਾ ਸੁੱਕਾ।
ਬਾਕੀ ਵੀਡੀਓ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਧੰਨਵਾਦ ਜੀ।
ਓਕੇ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।